ਮੰਮੀ ਜੀ, ਤੁਸੀਂ ਦੇ ਦਿਓ।
ਠੀਕ ਜੀ ਨਹੀਂ, ਕਿਹੜੀ ਮੰਮੀ? ਮੈਨੂੰ ਲੱਗੀ ਪਈ ਐ ਅੱਗ। ਮੈਨੂੰ ਪੋਤਾ ਪਾਣੀ ਦਾ ਮੂੰਹ ਦਿਖਾ ਦੇ ਜੇ ਦਿਖਾਉਣਾ ਤੇ ਨਹੀਂ ਇੱਕ ਡੰਡੀ ਲੱਗ ਆਪਦੇ ਘਰੇ। ਮੈਂ ਤਾਂ ਸਵੇਰੇ ਮੇਰਾ ਪੁੱਤ ਆ ਜੂ, ਦੋ ਦਿਨਾਂ ਦਾ ਕਹਿ ਕੇ ਗਿਆ, ਮੈਂ ਤਾਂ ਦੂਜਾ ਵਿਆਹ ਕਰੂੰ, ਜਿਹਦਾ ਸਾਡਾ ਭਰਾ ਬਾਹਰ ਲੱਭਦਾ।
ਮੰਮੀ, ਹਾਂ ਦੂਜਾ ਵਿਆਹ?
ਹਾਂ, ਦੂਜਾ ਵਿਆਹ।
ਤੁਸੀਂ ਇਹ ਕਿਹੜੀਆਂ ਗੱਲਾਂ ਕਰਦੇ ਹੋ? ਮੈਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਆਈ ਨੂੰ, ਮੈਂ ਤੈਨੂੰ ਕਦੇ ਮਾੜਾ ਚੰਗਾ ਨਹੀਂ ਬੋਲਿਆ। ਹਾਂ, ਪਰ ਤੁਸੀਂ ਇਹ ਦੂਜੇ ਵਿਆਹ ਦੀ ਗੱਲ ਨਾ ਕਰੋ ਮਾਂ।
ਨਾ, ਮੈਂ ਤਾਂ ਦੂਜਾ ਹੀ ਕਰੂੰ ਜਦੋਂ ਤੂੰ ਮੈਨੂੰ ਦੇ ਨਹੀਂ ਸਕਦੀ।
ਉਹ ਕੀ ਹੋ ਗਿਆ ਮਾਂ? ਖੜੀ ਬੈਠੀ ਆ ਸਾਡੇ ਨੂੰ। ਉਹ ਸਾਡੇ
ਸਾਡੇ ਇਹ ਹੱਡ ਵਿੱਚ ਆ ਜਾਂਦਾ।
ਉਹ ਕੀ ਹੋ ਗਿਆ? ਐਵੇਂ ਵਿਚਾਰੇ ਨੂੰ ਕੁੱਟੀ ਜਾਂਦਾ, ਗਲਾ ਕੁੱਟੀ ਜਾਂਦੀ ਆ।
ਉਹ ਤਾਂ ਮਾਰ ਲੋਕਾਂ ਵਿੱਚ ਕੀ ਕਰਨਾ ਹੈ ਘਰੇ ਤੋਂ।
ਉਹ ਫੇਰ ਕੀ ਹੁੰਦਾ ਆ ਭਾਬੀ ਤੂੰ ਦੱਸ, ਫੇਰ ਦੱਸ ਕੀ ਹੋ ਗਿਆ?
ਹਾਂ, ਆ ਜਾ ਆ ਜਾ ਭਾਬੀ। ਹਾਂ, ਇਹਨੂੰ ਕੱਢਣੀ ਹੈ ਨਾ।
ਐਵੇਂ ਕਿਵੇਂ ਕੱਢੇਗੀ ਤੂੰ ਘਰੋਂ?
ਜਿੱਦਾਂ ਮੈਂ ਲੈ ਕੇ ਆਈ ਉਹ ਕੱਢੂ, ਤੂੰ ਬਾਹਰ ਹੁੰਦਾ ਨਾ ਕਰਵਾ।
ਹੈਗੇ ਆ ਅਸੀਂ ਰੋਕਣ ਵਾਲੇ, ਕੋਈ ਕੀ ਹੋਇਆ?
ਹਾਂ,
ਮੇਰੀ ਗੱਲ ਸੁਣ ਕਰਨ ਵੀਰੇ, ਹੁਣ ਤੂੰ ਨਾ ਮਾਂ ਨੂੰ ਉੱਚਾ ਨੀਵਾਂ ਬੋਲ, ਜਦੋਂ ਮੈਂ ਨਹੀਂ ਬੋਲਦੀ।
ਤਾਂ ਆਇਆ ਇਹਨੂੰ ਫੇਰ ਹੀ ਬੋਲਦਾ।
ਐਵੇਂ ਕਿਸੇ ਨੇ ਨਹੀਂ ਸਿਖਾਇਆ।
ਨਹੀਂ ਮੰਮੀ, ਮੈਂ ਤਾਂ ਕੁਛ ਨਹੀਂ ਸਿਖਾਇਆ ਉਹਨੂੰ।
ਚਰਚਾ ਨਾ ਛੱਡਿਆ ਆਂਦਾ ਸਿਕੰਦਰ ਤਾਂ ਮੇਰੀ ਸੁਣਦਾ ਨਹੀਂ, ਉਹ ਹੋਰ ਤੂੰ ਆਖੇ ਇਹਨੂੰ ਤਾਂ ਮਗਰ ਲਾ ਲਾ, ਤਾਂ ਮੇਰੇ ਮਗਰ ਨਹੀਂ ਲੱਗਦਾ।
ਮਾਂ, ਤੂੰ ਐਂ ਕਾਹਤੋਂ ਕਹਿੰਦੀ ਆਂ? ਇਹਨੂੰ ਮੈਂ ਪੁੱਤਾਂ ਵਾਂਗੂ ਪਾਲਿਆ ਗਾ, ਮੈਂ ਤਾਂ ਕਦੇ ਨੀ ਇਹਨੂੰ ਮਾੜਾ ਚੰਗਾ ਕੁਛ ਬੋਲਿਆ। ਕਿਉਂ ਤੂੰ ਮੇਰੇ ਤੇ ਏਡੇ ਏਡੇ ਦੂਸਰ ਲਾਉਂਦੀ ਆਂ?
ਜਿਹੜੀ ਨੇ ਪੁੱਤਾਂ ਨੂੰ ਪਾਇਆ ਉਹ ਤਾਂ ਇਹ ਬਣਿਆ ਨਹੀਂ, ਤੇਰਾ ਬਣ ਗਿਆ ਕੰਮ ਦੀ ਭੂਤਨੀ ਦਾ।
ਓਏ ਇਹ ਤਾਂ ਤੈਨੂੰ ਐਵੇਂ ਵਹਿਮ ਆ ਗਿਆ, ਫੇਰ ਕੀ ਹੈਗਾ?
ਹਾਂ,
ਐਵੇਂ ਉਹ ਕੱਲ ਵੀ ਤੂੰ ਬੋਲੀ, ਅੱਜ ਵੀ ਬੋਲੀ ਆ।
ਮੈਂ ਤਾਂ ਬੋਲੂੰਗੀ ਨਾ ਕਿ ਇਹਨਾਂ ਨੂੰ ਖੁਸ਼ੀ ਨਹੀਂ ਦੇ ਸਕਦੀ। ਮੈਂ ਤਾਂ ਬੋਲੂੰਗੀ, ਮੈਂ ਤਾਂ ਦੂਜਾ ਵਿਆਹ ਕਰਨਾ ਸਿਕੰਦਰ ਦਾ ਹੁਣ ਕਰਕੇ
ਉਹ ਐਵੇਂ ਕਿਵੇਂ ਕਰੇਗੀ ਤੂੰ ਦੂਜਾ ਵਿਆਹ?
ਮੈਂ ਕਰਕੇ ਹੁੰਦੇ ਆ।
ਨਾ।
ਮਾਂ, ਕੋਈ ਇਹ ਗੁੱਡਾ ਗੁੱਡੀਆਂ ਦਾ ਗੇੜ ਹੈਗਾ? ਲੈ ਮੇਰੀ ਗੱਲ ਸੁਣੋ, ਮੰਨ ਲਓ ਤੁਸੀਂ ਦੂਜਾ ਵਿਆਹ ਕਰ ਦੋਗੇ, ਕੱਲ ਨੂੰ ਉਹਦੇ ਜਵਾਕ ਨਾ ਹੋਇਆ ਕੀ ਫੇਰ? ਫੇਰ ਕੀ ਕਰੋਗੇ? ਫੇਰ ਵੀ ਸਿਕੰਦਰ ਦਾ ਵਿਆਹ ਕਰੋਗੇ?
ਆਹੋ
ਕਿਉਂ ਕਰੂੰਗੀ? ਹੋਊਗਾ ਹੋਵੇ ਕਿ ਮੇਰਾ ਖਬਰ ਤੂੰ ਕਿਹੇ ਜੀ ਸੜੀ ਕੁੱਖਾਂ ਬਾਂਝ।
ਓਏ ਐ ਨਹੀਂ ਬੋਲੀਦਾ ਹੁੰਦਾ। ਉਹ ਜਿੱਦੇ ਇਹਨਾਂ ਦੇ ਤੇ ਕਰਤੀ ਕਿਰਪਾ ਮਾਲਕ ਨੇ, ਕੋਈ ਨਾ, ਫੇਰ ਕੀ ਹੈ?
ਇਹਦਾ ਤਾਂ ਮਾਲਕ ਕਿਰਪਾ ਕਰਦਾ।
ਉਹ ਕਰੂਗਾ, ਤੂੰ ਐ ਨਾ ਬੋਲਿਆ ਕਰ, ਤੂੰ ਐ ਨਾ ਬੋਲਿਆ ਕਰ, ਤੂੰ ਸਾਰੀ ਦਿਹਾੜੀ ਬੋਲਦੀ ਰਹਿੰਦੀ ਹੈ।
ਸਾਨੂੰ ਐ ਕਿਰਪਾ ਮਾਲਕ। ਹਾਂ, ਤੇ ਮੇਰਾ ਤਾਂ ਮਾਂ ਲਗਾ ਸੱਚ ਨਹੀਂ ਬੋਲੇ।
ਉਹ ਦੁਬਾਰਾ ਫਿਰ ਲਿਆਉਣਾ ਕੰਮ ਹੀ ਆ ਤੇਰਾ ਤਾਂ।
ਹਾਂ ਹਾਂ, ਉਹੀ ਆ ਕੰਮ। ਮਾਂ ਦਾ ਤਾਂ ਕੀ ਨਾ ਵੀ ਭਰਜਾਈ ਜਾਣ ਕੇ ਖੜ ਗਿਆ।
ਓਏ ਉਹ ਫਿਰ ਬੋਲਦੀ ਆ, ਮੈਂ ਤੈਨੂੰ ਅੱਜ ਤੱਕ ਕਦੇ ਕੁਛ ਬੋਲਿਆ?
ਜਿਹੜੀ ਮਗਰ ਲੱਗ ਕੇ ਬੋਲਣਾ ਉਹਦੇ ਨਾਲ ਤੂੰ ਬੋਲੇ ਮੈਂ ਕਹੇਗੀ ਮੇਰੇ ਨਾਲ ਤਾਂ ਇਹ ਟੱਬਰ ਸਿਖਾਉਂਦਾ, ਤੂੰ ਤਾਂ ਗਾਹਾਂ ਤੀਜੀ ਦੇ ਮਗਰ
ਓਏ ਇਹ ਵੀ ਆਪਾਂ ਨੂੰ ਵੀ, ਇਹ ਕਿਹੜਾ ਕਿਸੇ ਹੋਰ ਤੋਂ ਲਿਆਂਦੀ ਹੈ, ਇਹ ਕਿਸੇ ਹੋਰ ਦੀ ਆ।
ਹੈਗੀ ਆਪਣੀ ਹੁਣ ਨਹੀਂ ਇਹ ਆਪਣੀ।
ਕਿਉਂ ਨਹੀਂ ਆਪਣੇ ਆਪ ਨੂੰ ਵੀ ਆ ਕੋਈ ਨਾ।
ਹੈਗੀ ਆਪਣੀ, ਜਦ ਆਈ ਇੱਥੋਂ ਆ ਗਿਆ ਇੱਥੇ।
ਉਹ ਕੁਛ ਨਹੀਂ ਹੁੰਦਾ ਗਾ, ਐਵੇਂ ਬੋਲੀ ਜਾਂਦੀ ਰਹਿੰਦੀ ਆ।
ਹਾਂ, ਬੋਲੂਗਾ ਬੋਲੂੰਗੀ ਮੈਂ ਤਾਂ ਆਈ ਬੋਲਿਆ ਕਰੂੰ ਮੈਂ ਤਾਂ।
ਨਾਲੇ ਹੁਣ ਨਾ ਬੋਲੀ ਇਹਨੂੰ। ਉਹ ਦੇਖ ਕਿਵੇਂ ਜਵਾਨ ਲੜਾਉਂਦੀ ਆ।
ਲੜਾਉਂਗੀ ਇਹ ਜਵਾਬ ਲੜਾਉਣਾ ਨਾ, ਤੂੰ ਮੇਰਾ ਪੁੱਤਰ ਨਾ, ਮੈਂ ਤੇਰੀ ਮਾਂ।
ਉਹ ਫਿਰ ਐਂ ਨਹੀਂ ਕਰੀਦਾ ਹੁੰਦਾ। ਆਹ ਦੇਖ ਲੈ ਵਿਚਾਰੀ ਰੋਈ ਜਾਂਦੀ ਆ।
ਰੋਈ ਜਾਵੇ ਨਾ, ਹੁਣ ਨਹੀਂ ਕਰਾ ਰੋਈ ਤਾਂ ਬਿਆ ਨਾ।
ਉਹ ਚੱਲ ਚੱਲ ਕੋਈ ਨਾ, ਜਾ ਵਗ ਜਾ।
ਉਹ ਕੋਈ ਨਾ ਭਾਬੀ, ਤੂੰ ਐਵੇਂ ਨਾ ਉਹ ਕਰੇ ਯਾਰ ਕਰ।
ਮੇਰੀ ਗੱਲ ਸੁਣ ਬਈ, ਮੈਂ ਤੈਨੂੰ ਕਿੰਨੇ ਵਾਰ ਕਿਹਾ ਤੂੰ ਮਾਂ ਨੂੰ ਨਾ ਬੋਲਿਆ ਕਰ, ਫਿਰ ਕੀ ਹੋ ਗਿਆ? ਉਹ ਮੈਨੂੰ ਬੋਲਦੀ ਆ, ਬੋਲੀ ਜਾਂਦੀ, ਉਹਦਾ ਹੱਕ ਆ ਬੋਲਣ ਦਾ।
ਉਹ ਤੈਨੂੰ ਪਤਾ ਹੀ ਹੈ, ਇਹ ਤਾਂ ਸਾਰੀ ਦਿਹਾੜੀ ਕਿਚ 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 ਕਰਦੀ ਰਹਿੰਦੀ ਹੋਈ।
ਜੇ ਤੂੰ ਮਾਂ ਨੂੰ ਬੋਲਦਾ ਫਿਰ ਉਹਨੂੰ ਐਂ ਲੱਗਦਾ ਵੀ ਮੈਂ ਤੈਨੂੰ ਸਿਖਾਉਂਦੀ ਆ, ਪਰ ਮੈਂ ਤੈਨੂੰ ਨਹੀਂ ਚਾਹੁੰਦੀ ਵੀ ਤੂੰ ਮਾਂ ਦੇ ਮੂਹਰੇ ਬੋਲੇ।
ਉਹ ਇਹ ਤਾਂ ਇਹਦਾ ਵਹਿਮ ਆ, ਵਹਿਮ ਆ ਇਹਦਾ, ਇਹਨੂੰ ਕੀ ਕਹਿਣਾ ਗਾ। ਚੱਲ ਕੋਈ ਨਾ, ਤੂੰ ਆਇਆ ਕੀ ਕਰਦੀ ਸੀ, ਨਾਲੇ ਕਾਹਤੋਂ ਬੋਲਦੀ ਸੀ ਤੈਨੂੰ?
ਉਹ ਕੁਝ ਨਹੀਂ ਪਤਾ ਵੀ ਅਮਨ ਵਾਸਤੇ ਨਾ ਮੁਰੱਬਾ ਲੈਣ ਆਈ ਸੀ, ਕਹਿੰਦੀ ਮੈਨੂੰ ਭੁੱਖ ਲੱਗੀ ਆ ਵੀ ਮੈਨੂੰ ਮੁਰੱਬਾ ਲਿਆ ਦੇ। ਮੈਂ ਕਿਹਾ ਚੱਲ ਕੋਈ ਗੱਲ ਨੀ, ਮੈਂ ਤੈਨੂੰ ਮੁਰੱਬਾ ਪਾ ਕੇ ਲਿਆ ਦਿੰਦੀ ਹਾਂ। ਬਸ ਇੰਨੇ ਦੀ ਮਾਂ ਨੇ ਬਾਤ ਭਗਾ ਦੀ ਮਾਰੀ ਆ ਕਿ ਮੁਰੱਬਾ ਪਾਉਣ ਦੀ ਲੋੜ ਨਹੀਂ, ਅੱਜ ਤੋਂ ਬਾਅਦ ਜਿਹੜਾ ਕੁਝ ਦੇ ਮੈਂ ਦਿਆ ਕਰੂੰਗੀ ਅਮਨ।
ਲੈ ਕੇ ਕਿਵੇਂ ਕੋਈ ਨਾ, ਤੂੰ ਉਹਦਾ ਖਿਆਲ ਰੱਖਿਆ ਕਰ।
ਮੈਂ ਤਾਂ ਬਥੇਰਾ ਪਿਆਰ ਰੱਖਦੀ ਹਾਂ, ਮੈਂ ਤਾਂ ਐਂ ਕਹਿੰਦੀ ਹਾਂ ਵੀ ਚੱਲ ਕੋਈ ਨੀ, ਮੇਰੀ ਛੋਟੀਆਂ ਭੈਣਾਂ ਵਰਗੀ ਆ, ਪਰ ਮਾਂ ਨੀ ਨਾ ਸਮਝਦੀ ਹੈਗੀ।
ਉਹ ਇਹਦਾ ਕੀ ਹੈ, ਤਾਂ ਬੋਲੀ ਜਾਂਦੀ ਰਹਿੰਦੀ ਆ। ਚੱਲ
ਚੱਲ ਮੇਰੀ ਗੱਲ ਸੁਣ ਲਾ, ਮੇਰੀ ਗੱਲ ਸੁਣ ਕਰਨ, ਅੱਜ ਤੋਂ ਬਾਅਦ ਤੈਨੂੰ ਸਹੁੰ ਲੱਗੇ ਮੇਰੀ, ਜੇ ਤੂੰ ਮੇਰਾ ਬਹੁਤ ਛੋਟਾ ਭਰਾ ਗਾ, ਅੱਜ ਤੋਂ ਬਾਅਦ ਤੂੰ ਨੀ ਮਾਂ ਨੂੰ ਬਸ ਕੁਛ ਬੋਲਣਾ।
ਉਹ ਨਹੀਂ ਬੋਲਦਾ, ਬਸ ਤੂੰ ਇਹਦੇ ਮੂੰਹ ਹੀ ਨਾ ਲੱਗਿਆ ਕਰ।
ਹਾਂ, ਇਹ ਨੀ ਬੋਲਦੇ ਹੁੰਦੇ, ਫਿਰ ਵੀ ਤੇਰੀ ਮਾਂ ਹੀ ਉਹ।
ਉਹ ਐਂ ਥੋੜੀ ਨਾ ਹੁਣ ਕਰੀਦਾ ਹੁੰਦਾ, ਫੇਰ ਕੀ ਹੈ, ਤੇਰੇ ਜਵਾਕ ਨਹੀਂ ਹੋਇਆ ਤਾਂ ਭਾਬੀ ਕੋਈ ਨਾ, ਤੁਹਾਡੇ ਤੇ ਵੀ ਕਿਰਪਾ ਕਰ ਦੂਗਾ ਰੱਬ।
ਕੋਈ ਗੱਲ ਨੀ, ਇੱਕ ਨਾ ਇੱਕ ਦਿਨ ਪਰਮਾਤਮਾ ਮੇਰੀ ਜ਼ਰੂਰ ਸੁਣੂਗਾ। ਫਿਰ ਕੀ ਹੋ ਗਿਆ ਮਾਂ ਦੀ, ਮੈਂ ਤਾਂ ਕਦੇ ਗੁੱਸਾ ਨਹੀਂ ਕਰਦੀ, ਮੈਂ ਕਹਿੰਦੀ ਚੱਲ ਕੋਈ ਗੱਲ ਨੀ, ਜੇ ਬੋਲਦੀ ਹੈ ਬੋਲੇ, ਉਹਦਾ ਕਿਹੜਾ ਜੀ ਕਰਦਾ, ਉਹ ਵੀ ਹੁਣ ਅੱਕੀ ਵੀ ਬੋਲਦੀ ਹੈਗੀ। ਚੱਲ ਕੋਈ ਨਾ, ਤੂੰ ਜਾ, ਮੈਂ ਨਾ ਅਮਨ ਵਾਸਤੇ ਮੁਰੱਬਾ ਪਾ ਕੇ ਲੈ ਕੇ ਜਾਂਦੀ ਹਾਂ।
ਚੱਲ ਕੋਈ ਨਾ।
ਹਾਏ ਹਾਏ ਰੱਬਾ, ਮਾਂ ਨੇ ਆਹ ਕੀ ਗੱਲ ਕਹਿਤੀ ਕਿ ਮੈਂ ਤਾਂ ਸਿਕੰਦਰ ਦਾ ਦੂਜਾ ਵਿਆਹ ਕਰੂੰਗੀ। ਹਾਂ ਕਿਵੇਂ ਦੂਜਾ ਵਿਆਹ ਕਰ ਦੂੰਗੀ, ਮੈਂ ਕਿੱਧਰ ਜਾਊਂ? ਮੇਰੇ ਮਾਪੇ ਤਾਂ ਪਹਿਲਾਂ ਹੀ ਗਰੀਬ ਨੇ, ਉਹਨਾਂ ਨੇ ਪਹਿਲਾਂ ਹੀ ਮੇਰੇ ਦੋ ਧੀਆਂ ਦਾ ਵਿਆਹ ਕੀਤਾ ਮਸਾਂ। ਮੇਰਾ ਭਰਾ ਤਾਂ ਇੰਨੇ ਜੋਗਰਾ ਵੀ ਨਹੀਂ ਹੈਗਾ ਜਿਹੜਾ ਮੈਨੂੰ ਘਰੇ ਰੱਖ ਸਕੇ।
ਕੋਈ ਨੀ, ਅੱਜ ਤਾਂ ਇਹਨੇ ਬਚਾ ਲਈ, ਫੇਰ ਤੈਨੂੰ ਕੌਣ ਹੋ ਜਾਊ, ਦੱਬ ਕੇ ਛੱਡੂ ਸੰਗੀ ਤੇ ਬਹੁਤ ਲੋਕ ਉਹ ਜੇ ਬੋਲਣਾ ਤਾਂ
ਕੀ ਹੋ ਗਿਆ ਮੰਮਾ?
ਤੈਨੂੰ ਸ਼ਰਮ ਹੋਣੀ ਚਾਹੀਦੀ ਹੈ, ਭੱਜੀ ਆਉਣੀ ਆ।
ਨਹੀਂ ਨਾ, ਮੈਂ ਭੱਜੀ ਨਹੀਂ ਸੀ, ਮੈਂ ਤਾਂ ਉਹੀ ਤੁਰੀ ਆਉਂਦੀ ਸੀ। ਕੀ ਹੋ ਗਿਆ?
ਹਾਂ, ਰੌਲਾ ਕੇ ਪਈ ਜਾਂਦਾ ਸੀ ਉਹਨੂੰ, ਤੂੰ ਮੁਰੱਬਾ ਲੈਣ ਤੂੰ ਭੱਜੀ ਸੀ
ਮੈਂ ਰੌਲਾ ਕਾਹਤੋਂ ਪਈ ਜਾਂਦਾ ਸੀ? ਹਾਂ ਮੰਮੀ, ਉਹ ਤਾਂ ਨਾ ਮੈਂ ਪਈ ਸੀ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਦੀਦੀ ਮੈਨੂੰ ਮੁਰੱਬਾ ਲਿਆ ਦੇ ਪਾ ਕੇ।
ਤੇ ਤੂੰ ਮੈਨੂੰ ਬੋਲ ਮਾਰ ਦੇ।
ਤੁਸੀਂ ਕੰਮ ਲੱਗੇ ਪਏ ਸੀ, ਮੈਂ ਤਾਂ ਕਰਕੇ ਉਹਨਾਂ ਨੂੰ ਕਹਿਤਾ।
ਕੰਮ ਨੂੰ ਕੀ ਸੀ, ਮੈਂ ਇੱਥੇ ਸਾਹਮਣੇ ਤਾਂ ਬੈਠੀ ਬੁਣੀ ਜਾਂਦੀ ਸੀ ਸਿਲਾਈਆਂ, ਤੂੰ ਕਹਦੇ ਮੈਨੂੰ ਮੁਰੱਬਾ ਲਿਆ ਦੇ।
ਫਿਰ ਕਿੱਡੀ ਕੁ ਗੱਲ ਹੋ ਗਈ ਮੰਮਾ, ਉਹ ਲਿਆ ਦੇਣਗੇ ਤੇ ਤੁਸੀਂ ਲਿਆ ਦੋਗੇ, ਇੱਕੋ ਗੱਲ ਹੀ ਆ।
ਉਹਦੇ ਹੱਥ ਦੀ ਚੀਜ਼ ਜੋ ਤੈਨੂੰ ਮੈਂ ਕਹਿੰਦਾ ਖਾਣੀ ਹੀ ਨਹੀਂ।
ਉਹ ਕੋਈ ਗੱਲ ਨਹੀਂ ਮੰਮਾ, ਕੁਛ ਨਹੀਂ ਹੁੰਦਾ, ਤੁਹਾਡੇ ਦਿਲ ਦਾ ਵਹਿਮ ਆ।
ਕੋਈ ਵਹਿਮ ਨਹੀਂ, ਮੈਨੂੰ ਸਭ ਪਤਾ ਹੈ, ਉਹ ਬਾਂਝ ਹੈ।
ਕੋਈ ਗੱਲ ਨੀ, ਏਦਾਂ ਨੀ ਬੋਲੀਦਾ ਹੁੰਦਾ ਮੰਮਾ।
ਬੋਲੀ ਨਾ ਕਿਉਂ ਨਹੀਂ ਹੁੰਦਾ?
ਤੁਸੀਂ ਨਾ ਬੈਠੋ।
ਤੂੰ ਮੇਰੀ ਸੁਣ ਗੱਲ, ਮੈਂ ਤਾਂ ਆਪੇ ਬਹਿ ਜੂ, ਤੂੰ ਆਪਦੀ ਤਿਆਰੀ ਕਰ ਤੇ ਪੇਕੀ ਜਾ ਆਪਦੇ।
ਮੰਮੀ, ਮੈਂ ਕੀ ਕਰੂੰ ਜਾ ਕੇ? ਮੈਂ ਦੀਦੀ ਹੋਰਾਂ ਨਾਲ ਮੇਰਾ ਜੀ ਲੱਗਿਆ ਹੋਇਆ।
ਕੋਈ ਨੀ, ਤੂੰ ਲਾ ਹਫਤਾ ਖੰਡ, ਜਾ ਵਗ ਜਾ, ਇਹਦਾ ਪਰਛਾਵਾਂ ਪਈ ਜਾਂਦਾ, ਤੇਰਾ ਖਹਿੜਾ ਛੁੱਟੂਗਾ 4 ਦਿਨ ਉੱਥੇ ਤੇਰੇ ਭਤੀਜੇ ਭਤੀਜੀਆਂ।
ਠੀਕ ਹੈ ਮੰਮਾ।
ਹਾਂ, ਤੇ ਪਹਿਲੇ ਟੈਸਟ ਕਰਾ ਲਈ।
ਠੀਕ ਹੈ, ਕਰਨੇ ਨੂੰ ਮੈਂ ਕਹਿ ਦਿੰਦੀ ਹਾਂ।
ਹਾਂ, ਟੈਸਟ ਕਰਾ ਕੇ ਫੇਰ ਜਾਈ ਦਵਾਈ ਲੈ ਕੇ ਆਪਦੀ।
ਠੀਕ ਹੈ।
ਤੇ ਇੱਥੇ ਤੂੰ ਰਹਿਣਾ ਨਹੀਂ, ਤੈਨੂੰ ਇੱਥੇ ਮੈਂ ਰੱਖਣਾ ਹੀ ਨਹੀਂ ਬਸ।
ਕੋਈ ਗੱਲ ਨਹੀਂ ਮੰਮਾ, ਫਿਰ ਕੀ ਸੀਗਾ, ਮੈਂ ਇੱਥੇ ਰਹੀ ਜਾਂਦੀ ਹਾਂ, ਕੀ ਹੁੰਦਾ ਗਾ।
ਨਹੀਂ, ਮੈਂ ਆਪੇ ਮਿਲ ਆਊਂ ਤੈਨੂੰ ਜਿੱਦੇ ਮੇਰਾ ਜੀ ਉੱਠਿਆ।
ਠੀਕ ਹੈ ਮੰਮਾ, ਮੈਂ ਕੱਪੜੇ ਪੈਕ ਕਰ ਦੂੰ।
ਹਾਂ, ਇਹ ਵੀ ਬਿੰਦੇ ਮਿੰਦੇ ਜ਼ਰੂਰੀ ਪਰਛਾਵਾਂ ਲੈਣਾ ਇਹਨਾਂ ਦਾ।
ਚਲੋ ਕੋਈ ਨੀ, ਮੈਂ ਕੱਪੜੇ ਪੈਕ ਕਰ ਦੂੰ, ਫਿਰ ਮੈਂ ਕਰ ਲਾਂ ਜਾ ਕੇ।
ਤੇ ਉਹਨੂੰ ਵੀ ਸਮਝਾ ਦੇ ਕਰਨ ਨੂੰ ਵੀ, ਉਹਦੇ ਮਗਰ ਲੱਗਿਆ ਫਿਰਦਾ, ਮੈਨੂੰ ਆਵਾ ਤਾਵਾ ਬੋਲਦਾ।
ਮੰਮਾ, ਉਹ ਕੋਈ ਕਿਸੇ ਦੇ ਪਿੱਛੇ ਨਹੀਂ ਲੱਗਦਾ ਹੈਗਾ, ਉਹ ਸਿਰਫ ਸੱਚ ਦੇ ਮਗਰ ਹੀ ਖੜਦਾ ਹੈ।
ਕਾਹਨੂੰ ਖੜਨਾ ਸੱਚ ਦੇ ਮਗਰ? ਜਿਹਨੇ ਜੰਮ ਕੇ ਐਡਾ ਵੱਡਾ ਕਰਿਆ ਉਹਦੀ ਤਾਂ ਉਹ ਸੁਣਦਾ ਨਹੀਂ, ਉਹ ਕੱਲ ਦੀ ਭੂਤਨੀ ਦੀਆਂ ਗੱਲਾਂ ਸੁਣਦਾ।
ਉਹ ਨਹੀਂ ਮੰਮਾ, ਉਹ ਕਿਸੇ ਦੀ ਗੱਲ ਨਹੀਂ ਸੁਣਦੇ ਹੈਗੇ, ਉਹ ਸਿਰਫ ਹੱਕ ਸੱਚ 'ਚ ਖੜਦਾ। ਮੈਂ ਦੱਸੀ ਜਾਂਦੀ ਹਾਂ, ਨਹੀਂ ਕਿਸੇ ਨੂੰ ਕੁਛ ਨਹੀਂ ਕਹਿੰਦਾ ਹੈਗਾ।
ਹਜੇ ਮੈਨੂੰ ਆਦਾ ਤੂੰ ਮੇਰੇ ਨਾਲ ਜਵਾਨ ਲੜਾਉਣੀ ਆ, ਉਹ ਮੇਰੇ ਜੰਮਿਆ ਕਿ ਮੈਂ ਉਹਦੇ ਜੰਮੀ ਆ?
ਚਲੋ ਕੋਈ ਨਹੀਂ ਮੰਮਾ, ਤੁਸੀਂ ਨਾ ਰਿਲੈਕਸ ਹੋ ਜਾਓ ਤੇ ਮੈਂ ਆਪਦੇ ਕੱਪੜੇ ਪੈਕ ਕਰ ਲਾਂ।
ਹਾਂ, ਉਹਨੂੰ ਆ ਜਾਣ ਦੇ ਵੱਡੇ ਨੂੰ, ਉਹਦੇ ਨਾਲ ਵੀ ਕਰਦੀ ਆ ਗੱਲ।
ਮੈਂ ਕਰ ਰਹੀ ਹਾਂ, ਅਸੀਂ ਨਰਸ ਕੋਲ ਟੈਸਟ ਕਰਾ ਕੇ ਫਿਰ ਉਸ ਤੋਂ ਬਾਅਦ ਚਲੇ ਜਾਵਾਂਗੇ।
ਹਾਂ, ਟੈਸਟ ਕਰਵਾ ਤੇ ਜਾ ਉਹਦੇ ਪੇਕੀ ਵਗ ਜਾ 4 ਦਿਨ।
ਠੀਕ ਹੈ ਮੰਮਾ, ਚਲ ਠੀਕ ਹੈ ਮੰਮਾ, ਮੈਂ ਕੱਪੜੇ ਪੈਕ ਕਰ ਲਾਂ।
ਤੂੰ ਤਾਂ ਚੱਲ ਚੱਲ ਕਰ ਕੱਪੜੇ ਪੈਕ ਤੇ ਇਹਦਾ ਹੱਲ ਮੈਂ ਕਰੂੰ।
ਹਾਂ ਮੰਮਾ, ਕੀ ਕਰੋਗੇ ਤੁਸੀਂ ਹੁਣ?
ਹਾਂ, ਇਹਨੂੰ ਕੱਢੂ ਘਰੋਂ, ਉਹਦਾ ਦੂਜਾ ਵਿਆਹ ਕਰੂੰਗੀ।
ਕਿਉਂ ਮੰਮਾ, ਐਵੇਂ ਪਾਗਲ ਬਣ ਕੇ ਜਾਂਦੇ ਹੋਗੇ?
ਕਿਉਂ ਪਾਗਲ ਮੰਨ ਕਾ ਉਹਨੇ ਮੈਨੂੰ ਨੀ ਹੁਣ ਗਾਹਾਂ ਮੈਂ ਜੋਲੀ ਨੀ ਵਧਾਉਣੀ, ਮੈਂ ਨੀ ਪੋਤੇ ਪੋਤੀਆਂ ਵੇਖਣੇ।
ਨਹੀਂ ਮਾਂ, ਇਹ ਨਹੀਂ ਕਰਨਾ ਹੈਗਾ ਗਾ। ਜੇ ਕਾਸ਼ ਆਪਣੇ ਦੀਦੀ ਨਾਲ ਵੀ ਏਦਾਂ ਹੋਇਆ ਹੁੰਦਾ, ਕਿ ਤੁਸੀਂ ਉਹਨਾਂ ਦਾ ਵੀ ਏਦਾਂ ਹੀ ਕਰਦੇ?
ਦੀਦੀ ਦੀ ਤਾਂ ਮਾਲਕ ਨੇ ਜਾਂਦੀ ਦੀ ਸੁਣ ਲਈ, ਇਕੱਠੀਆਂ ਦੇ ਵਿਆਹ ਹੋਏ ਸੀ, ਉਹ ਤਾਂ ਦੋ ਜਵਾਕਾਂ ਦੀ ਮਾਂ ਬਣ ਗਈ, ਇਹ ਤਾਂ ਇੱਕ ਵੀ ਨਹੀਂ ਜੰਮਿਆ ਗਿਆ।
ਤੁਸੀਂ ਇਹੋ ਜਿਹੀ ਕੋਈ ਗੱਲ ਨਹੀਂ ਕਰਨੀ ਹੈਗੀ, ਮੈਂ ਕਹਿ ਤਾ ਨਾ ਬਸ।
ਨਾ ਤੂੰ ਵੀ ਹੁਣ ਮੇਰੇ ਨਾਲ ਜਵਾਨ ਲੜਾਏਂਗੀ? ਕੀ ਉਹਨੇ ਸਾਡੇ ਸਮਾਧੀ ਜੁੰਡੀ ਪਾਤੀ ਰੰਨ ਖਸਮ ਦੇ।
ਉਹ ਨਹੀਂ ਮੰਮਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਦੀਦੀ ਪਤਾ ਕਿੰਨਾ ਮੋਹ ਕਰਦੇ ਨੇ ਸਾਡੇ, ਸਾਨੂੰ ਜਵਾਕਾਂ ਵਾਂਗੂ ਰੱਖਦੇ ਨੇ ਉਹ।
ਬਸ ਕੱਲਾ ਕੋਈ ਦਿਸਦਾ, ਦੀਦੀ ਦੇ ਲੱਛਣ ਨਹੀਂ ਦਿਸਦੇ ਸਾਨੂੰ। ਮੈਨੂੰ ਪਤਾ ਮੈਂ ਬਾਹਰ ਨਹੀਂ ਨਿਕਲਦੀ, ਉਹਦੇ ਨਾਲ ਦੇ ਬਹਿ ਜਾਂਦੇ ਜਵਾਕ ਨਾ ਐਡੇ ਐਡੇ ਖੇਡਦੇ ਫਿਰਦੇ ਆ।
ਉਹ ਕੋਈ ਨਾ, ਉਹ ਪਤਾ ਕਿੰਨੇ ਲਾਡਾਂ ਪਿਆਰਾਂ ਨਾਲ ਰੱਖਦੇ ਨੇ ਸਾਨੂੰ। ਪਹਿਲਾਂ ਕਰਨ ਨੂੰ ਕਿੰਨੇ ਪਿਆਰ ਨਾਲ ਪਾਲਿਆ ਉਹਨਾਂ ਨੇ, ਹੁਣ ਮੈਨੂੰ ਵੀ ਲਾਡਾਂ ਵਾਂਗੂ ਰੱਖਦੇ ਨੇ ਉਹ।
ਆ ਤੈਨੂੰ ਲਾਡਾਂ ਨੂੰ ਜੀ ਮੈਂ ਰੱਖਦੀ ਆ ਰੱਖਦੀ ਆ, ਹੁਣ ਤੇਰੇ ਵੀ ਨਹੀਂ ਦਿੰਦੀ।
ਉਹ ਕੋਈ ਗੱਲ ਨਹੀਂ, ਤੁਸੀਂ ਗੁੱਸਾ ਨਾ ਕਰੋ, ਮੈਨੂੰ ਕੱਪੜੇ ਪੈਕ ਕਰ ਲੈਣ ਦਿਓ, ਅਗਲੇ ਮੈਂ ਚਲੇ ਜਾਣਾ।
ਤੂੰ ਤੇ ਕੱਪੜੇ ਪੈਕ ਕਰ ਲੈ, ਮੈਂ ਆਪੇ ਉਹਦਾ ਹੱਲ ਕਰ ਦੂੰ, ਉਹਨੂੰ ਵੀ ਘਰ ਕੱਢ ਕੇ ਛੱਡੂ ਮੈਂ।
ਉਹਦਾ ਕੋਈ ਹੱਲ ਨਹੀਂ ਕਰਨਾ ਹੈਗਾ। ਮੈਂ ਵੀਰ ਜੀ ਨੂੰ ਵੀ ਕਹੂੰਗੀ ਵੀ ਵੀਰ ਜੀ ਧਿਆਨ ਰੱਖਿਓ।
ਤੂੰ ਵੱਡੀ ਆ ਕਿ ਮੈਂ ਵੱਡੀ ਆ?
ਕੋਈ ਗੱਲ ਨਹੀਂ, ਤੁਸੀਂ ਵੱਡੇ ਹੋ ਪਰਿਵਾਰ ਦੇ ਵਿੱਚ, ਪਰ ਸਾਡਾ ਫਰਜ਼ ਬਣਦਾ, ਅਸੀਂ ਬੱਚੇ ਆ ਉਹਨਾਂ ਦੇ।
ਹਾਂ, ਬੱਚੇ ਬਾਪੇ ਮੈਂ ਨਿਬੇੜੂ ਜਿਹੜਾ ਕੁਛ ਨਿਬੜਨਾ, ਤੂੰ ਆਪਦਾ ਸਮਾਨ ਪੈਕ ਕਰ ਲੈ।
ਫਿਰ ਜੇ ਤੁਸੀਂ ਐਂ ਕਹੋਗੇ, ਫਿਰ ਮੈਂ ਜਾਣਾ ਵੀ ਨਹੀਂ ਹੈਗਾ ਗਾ।
ਤੂੰ ਤੁਰਦੀ ਲੱਗ ਜਾਣਾ ਕਿਉਂ ਨਹੀਂ? ਮੈਂ ਜਿਵੇਂ ਭੇਜਦੇ ਹੁੰਦੇ ਦੋਨਾਂ ਨੂੰ ਭੇਜ ਦੂੰ ਮੈਂ।
ਕੋਈ ਗੱਲ ਨਹੀਂ, ਮੈਂ ਨਰਸ ਨੂੰ ਟੈਸਟ ਕਰਵਾਇਆ, ਫਿਰ ਮੈਂ ਪਿੰਡ ਨਹੀਂ ਜਾਣਾ ਹੁਣ।
ਮਸਾਂ ਇਹ ਬਣੀ ਫਿਰਦੀ ਆ ਪ੍ਰਧਾਨ ਦੀ ਨਹੀਂ, ਅਸੀਂ ਰੰਨ ਕਸਮੀ ਵੱਡੇ ਬਣ ਗਏ। ਮੈਥੋਂ ਵੱਡੇ ਹੋ ਗਏ ਤੁਸੀਂ। ਕੋਈ ਨੀ, ਕੱਢ ਕੇ ਛੱਡੂ, ਦੋਨਾਂ ਨੂੰ ਨੀ ਰਹਿਣ ਦਿੰਦੀ ਹੁਣ ਮੈਂ ਇੱਥੇ। ਮੈਨੂੰ ਇਹਦਾ ਤਾਂ ਬਹਾਨਾ ਤਾਂ ਹੈਗਾ ਵੀ ਇਹਨੂੰ ਜਵਾਕ ਹੋਣ ਵਾਲਾ, ਉਹ ਬਾਂਝ ਹੈ, ਦੋਨੇ ਹੀ ਜਾਓ, ਮੈਂ ਤਾਂ ਕੱਲੀ ਕੋਈ ਲੋਟਾ ਕਰੀ, ਮੈਂ ਕੀ ਕਰਾਉਣਾ ਸੋਥੋਂ, ਕਿੱਥੇ ਲਹੂ ਪੀਤਾ ਗਾ।
ਆ ਲੈ ਯਾਰ, ਆ ਪਸ਼ੂਆਂ ਨੂੰ ਸੰਨੀ ਵੀ ਕਰਦਾ। ਉਹ ਮਾਂ ਦਾ ਪਤਾ ਹੀ ਨਹੀਂ ਵਿਚਾਰੀ ਭਾਬੀ ਨੂੰ ਕਹੇ, ਇਹਦਾ ਵੀ ਸਰਵੇ ਹੀ ਪਿਆ ਗਾ, ਇਹਦਾ ਹੀ ਨਹੀਂ ਪਤਾ ਕਹਦੇ ਜਾ ਤੂੰ ਕਰ ਸੰਨੀ, ਉਹ ਵੀ ਦੱਸ ਵਿਚਾਰੀ ਸਾਰੀ ਦਿਹਾੜੀ ਕਰਦੀ ਰਹਿੰਦੀ ਹੈਗੀ। ਹੋਰ ਆ ਸੰਨੀ ਕਰਕੇ ਦੇਣਾ ਫਿਰ, ਕੀ ਕਰੀ ਜਾਂਦੇ ਆ? ਉਹ ਲੈ ਯਾਰ, ਉਹ ਤਾਂ ਰੱਖ ਵਿੱਚ ਆ ਵੀ ਲੈ। ਦੱਸ ਮਾਂ ਦੀ ਗੱਲ ਕੀ ਹੋਈ? ਅਖੇ ਕਹਿੰਦੀ ਬਾਈ ਦਾ ਦੂਜਾ ਵਿਆਹ ਕਰਨਾ। ਫਿਰ ਦੱਸ ਕੀ ਹੋ ਗਿਆ ਜੇ ਜਵਾਕ ਨਹੀਂ ਹੋਇਆ? ਕੋਈ ਨਾ, ਕਿਤੇ ਨਾ ਕਿਤੇ ਹੋ ਜਾਊਗਾ ਜਵਾਕ। ਚੱਲ ਕੋਈ ਨਾ, ਆ ਜਾਂਦੇ ਬਾਈ ਨੂੰ, ਕਹਿਣਾ ਮੈਂ ਬਾਈ ਨੂੰ। ਐਵੇਂ ਬੋਲੀ ਜਾਂਦੀ ਰਹਿੰਦੇ ਵੀ ਦੱਸ ਤੂੰ ਉਹਦੇ ਨਾਲ ਪਿਆਰ ਨਾ ਰਿਹਾ ਕਰ, ਤੂੰ ਤਾਂ ਸਗਮਾ ਵੀ ਉਹਨੇ ਵੀ ਵਧੀਆ ਕਰ, ਵੀ ਐਂ ਵੀ ਉਹਦੇ ਕੋਲ ਜਵਾਕ ਨਹੀਂ ਹੋਇਆ, ਉਹਨੂੰ ਐਂ ਨਾ ਲੱਗੂ ਵੀ ਮੇਰੇ ਨਾਲ ਉਹ ਕਰਦੀ ਆ ਵੀ ਵੈਕਟਰ ਆ। ਇਹ ਤਾਂ ਸਾਰੀ ਦਿਹਾੜੀ ਉਹਨੂੰ ਬੋਲੀ ਜਾਊ, ਬੋਲੀ ਜਾਊ। ਚੱਲ ਕੋਈ ਨਾ, ਆਉਣ ਦੇ ਬਾਈ ਨੂੰ, ਮੈਂ ਦੱਸਦਾ ਸਾਰੀ ਗੱਲ, ਬਾਅਦ ਚੋਂ ਬਾਈ ਨਾਲ ਕਰੂੰਗਾ ਗੱਲ। ਮਾਂ ਦੀ ਵੀ ਹੱਦ ਹੋਈ ਪਈ ਆ, ਅੱਜ ਯਾਰ ਉਹਦਾ ਵਿਆਹ ਕਰਦੀ, ਕੱਲ ਨੂੰ ਮੇਰਾ ਕਰੂਗੀ। ਇਹ ਵੀ ਨਾ ਐ ਸਿੱਧੀ ਚੱਲਦੀ ਰਹਿੰਦੀ ਆ। ਫੇਰ ਕੀ, ਨਹੀਂ ਤਾਂ ਮੈਂ ਵਗ ਗਿਆ, ਨਹੀਂ ਤਾਂ ਉਹਨੂੰ ਮਾਰ ਮੂਰ ਦਿੰਦੀ। ਐਵੇਂ ਇੱਥੇ ਜੇਲ੍ਹ ਦੀਆਂ ਰੋਟੀਆਂ ਖਾਂਦੇ ਰਹਿੰਦੇ, ਇਹ ਵੀ ਨਾ ਸਿੱਧੀ ਹੀ ਆ।
ਨਹੀਂ ਆਉਣਾ ਚੱਜ ਨਾਲ ਪਾ ਲਈ ਲੀੜੇ ਕੱਪੜੇ ਜੇ।
ਬਸ ਮੰਮਾ, ਇੱਕ ਸੂਟ ਮੈਂ ਪਾਇਆ ਹੋਇਆਗਾ, ਇੱਕ ਚੱਲ ਮੈਂ ਨਾਲ ਲੈ ਜੂ, ਪਰਸੋਂ ਚੌਥੇ ਨੂੰ ਮੈਂ ਵਾਪਸੀ ਆ ਜਾਣਾ ਘਰੋਂ।
ਵਾਪਸ ਨਹੀਂ ਆਉਣਾ, ਤੂੰ ਬੈਗ ਵੱਡੇ ਚ ਲੀੜੇ ਪਾ ਲੈਂਦੀ।
ਨਹੀਂ ਮੰਮਾ, ਬਹੁਤ ਆ ਦੋ ਸੂਟ।
ਨਹੀਂ, ਉਹ ਤੇ ਤੈਨੂੰ ਹਫ਼ਤੇ ਤੋਂ ਕਰਨ ਆਇਆ ਕਰੂ ਤੇ ਫਲ ਫਰੂਟ ਸਾਰਾ ਕੁਝ ਉੱਥੇ ਪਹੁੰਚੂ ਤੇਰਾ।
ਆਏ ਤਾਂ ਤਿੰਨ ਪਾ ਲਏ ਆ ਮੈਂ, ਵਿੱਚ ਦੋ ਸੂਟ ਹੋਰ ਹੈਗੇ ਸੀ, ਬਸ ਇੱਕ ਹੋਰ ਪਾ ਲਿਆ, ਬਹੁਤ ਆ ਫਿਰ ਤਿੰਨ ਸੂਟ।
ਤੇ ਮੇਰਾ ਸਰ ਜੂ।
ਕੋਈ ਨੀ ਮੰਮੀ, ਇੰਨੇ ਤਾਂ ਬਦਲੇ ਵੀ ਨਹੀਂ ਜਾਂਦੇ ਹੈਗੇ, ਇੱਕ ਧੋ ਲਿਆ ਇੱਕ ਪਾ ਲਿਆ, ਇੱਕ ਧੋ ਲਿਆ ਇੱਕ ਪਾ ਲਿਆ ਬੰਦਾ ਹੀ।
ਕਈ ਵਾਰੀ ਮੌਕੇ ਤੇ ਨਹੀਂ ਵੀ ਧੋਤਾ ਜਾਂਦਾ।
ਕੋਈ ਨੀ, ਫਿਰ ਲੋਅਰ ਟੀ ਸ਼ਰਟ ਹੈਗੀ ਆ, ਮੈਂ ਉਹ ਪਾ ਲੂੰਗੀ।
ਗਾਂ ਅਮਨ ਵੀ ਕੱਲੀ ਆ ਨਾ, ਉਹ ਤੋਂ ਵੀ ਨੀ ਧੋਤੇ ਜਾਂਦੇ।
ਕੋਈ ਨੀ।
ਵੀ ਚੱਲ ਮੌਕੇ ਤੇ ਨਹੀਂ ਲੋੜ ਨਾ ਹੋਰ ਲੈ ਜਾ, ਤੇਰੇ ਕੋਲ ਕੀ ਲੀੜਿਆਂ ਦਾ ਤੋੜਾ।
ਕੋਈ ਨੀ ਮੰਮਾ, ਕੋਈ ਚੱਕਰ ਨਹੀਂ।
ਉਹ ਕੀ ਹੋ ਗਿਆ, ਬੋਲੀ ਨੀ ਜਾਂਦੇ ਆ?
ਉਹ ਪਤਾ ਨੀ ਕਿੱਧਰ ਗਿਆ। ਬੋਲਣਾ ਕੀ ਆ, ਹੁਣ ਇਹਨੂੰ ਨਾ ਦਵਾ ਕੇ ਦਵਾਈ ਤੇ ਉੱਥੇ ਛੱਡਿਆ ਇਹਦੇ ਪਿੰਡ।
ਉਹ ਪਿੰਡ ਜਾਣ ਦੀ ਕੀ ਲੋੜ ਆ, ਤੂੰ ਇੱਥੇ ਹੀ ਰਹਿ।
ਨਹੀਂ, ਜਦੋਂ ਮੈਂ ਤੈਨੂੰ ਤੇਰਾ ਕਹਿੰਦਾ ਇਹਨੂੰ ਛੱਡਿਆ ਸੀ।
ਉਹ ਕੋਈ ਲੋੜ ਨਹੀਂ ਹੈ ਇੱਥੇ, ਵਧੀਆ ਭਾਬੀ ਸਾਂਭੂ ਇਹਨੂੰ।
ਤੂੰ ਤਾਂ ਭਾਬੀ ਦੀ ਕੋਈ ਛੱਡਿਆ ਨਾ ਨਿਕਲੀ 24 ਘੰਟੇ।
ਉਹ ਤੂੰ ਤਾਂ ਸਾਰੀ ਦਿਹਾੜੀ ਬੋਲੀ ਜਾਂਦੀ ਆ, ਸਾਰੀ ਦਿਹਾੜੀ ਉਹਨੂੰ ਹੀ ਭੰਡੀ ਜਾਂਦੀ ਆ।
ਆਹੋ ਮੈਂ ਬਸ ਮੇਰਾ ਦਿਮਾਗ ਖਰਾਬ ਹੈ, ਤੁਹਾਡਾ ਤਾਂ ਸਹੀ ਹੈ ਯਾਰ ਪੱਕੇ। ਮੈਂ ਨਾ ਤੂੰ ਮੇਰੀ ਗੱਲ ਸੁਣ ਲੈ, ਮੇਰੇ ਮੂਹਰੇ ਅੱਜ ਤਾਂ ਬੋਲ ਪਿਆ, ਜੇ ਤੂੰ ਬਾਅਦ ਵਾਲਾ ਮੈਂ ਮੂੰਹ ਰੰਗ ਤੇਰਾ ਮਾਰ ਮਾਰ ਚਪੇੜੇ ਮੈਂ।
ਉਹ ਤੂੰ ਵੀ ਨਾ ਚੱਲ ਫਿਰ ਉਹਨੂੰ ਬੋਲਿਆ ਕਰ ਨਾ।
ਹਾਂ, ਬੋਲਿਆ ਕਰੋ, ਵੱਡਾ ਮੇਰੇ ਮੂਹਰੇ ਸਾਹ ਨਹੀਂ ਭਰਦਾ। ਪਤਾ ਨਾ ਕਿਵੇਂ ਕਿੰਨੀਆਂ ਔਖਾਂ ਮੈਂ ਪਾਲਿਆ, ਮੈਨੂੰ ਸ਼ਰਮ ਹੋਣੀ ਚਾਹੀਦੀ ਹੈ ਮਾੜੀ ਮੋਟੀ।
ਮੰਮੀ ਚਲ ਬਸ ਚੁੱਪ ਕਰ ਜਾਓ ਹੁਣ, ਚਲੋ ਜੀ ਆਪਾਂ ਚੱਲਦੇ ਹਾਂ।
ਤੂੰ ਬਸ ਰਹਿਣ ਦੇ, ਰੱਖ ਇੱਥੇ ਆਪਦੇ ਕੱਪੜੇ।
ਨਹੀਂ, ਇਹਨੂੰ ਮੈਂ ਤਾਂ ਦਵਾਈ ਦਵਾਉਣੀ ਆ, ਨਰਸ ਕੋਲ ਲੈ ਜਾ, ਦਵਾਈ ਦਵਾ ਕੇ ਤੇ ਇਹਨੂੰ ਪੇਕੀ ਛੱਡ, 8 ਦਿਨਾਂ ਦਾ ਤਾਂ ਫਲ ਫਰੂਟ ਦਵਾਈ ਕੇ ਦੇ ਕੇ ਆਈ।
ਓਏ ਉਹ ਤਾਂ ਮੈਂ ਇੱਥੇ ਵੀ ਲਿਆ ਦੂੰ, ਫਿਰ ਕੀ ਹੋ ਗਿਆ?
ਤੈਨੂੰ ਮੈਂ ਜਿਹੜੀ ਗੱਲ ਕਹੀ ਸੀ, ਹੁਣ ਮੈਂ ਤੈਨੂੰ ਕੀ ਕਹਿ ਕੇ ਹਟੀ ਆ ਵੀ ਤੂੰ ਮੈਨੂੰ ਜਵਾਬ ਨਹੀਂ ਦੇਣਾ ਗੱਲ ਦਾ।
ਉਹ ਚੱਲ ਕੋਈ ਨਾ, ਸੱਜਣ ਨਾ।
ਜਾ ਚੱਕ ਬਾਈ।
ਮਾਂ ਕੋਈ ਨਾ।
ਮਾਂ ਤੁਸੀਂ ਤਾਂ ਮੈਨੂੰ ਨਾ ਘਰੋਂ ਕੱਢ ਕੇ ਰਾਜੀ ਹੋਗੇ।
ਨੀ ਪੁੱਤ, ਘਰੋਂ ਕੋਈ ਕੱਢ ਕੇ ਨਹੀਂ ਰਾਜੀ। ਮੈਂ ਨੀ ਲੋਕ ਬੰਦਾ ਮਾਰਦੇ ਆ, ਚਾਰ ਦਿਨਾਂ ਤੇ ਪਾਸੇ ਹੀ ਚੰਗੀਆਂ ਧੀਏ, ਪਿਆਰੀ ਥੋੜੀ ਆ।
ਫਿਰ ਲੋਕ
ਉਹ ਲੋਕਾਂ ਦਾ ਕੀ ਕਹਿਣਾ, ਲੋਕ ਤਾਂ ਬੋਲਦੇ ਹੀ ਰਹਿੰਦੇ ਹੈਗੇ।
ਤੁਸੀਂ ਤਾਂ ਐਵੇਂ ਹੀ ਬੋਲੀ ਜਾਂਦੇ ਹੋ ਲੋਕਾਂ ਦੇ ਪਿੱਛੇ ਲੱਗ ਕੇ। ਹੁਣ ਮੈਨੂੰ ਤੁਸੀਂ ਇੰਨੀ ਪਹਿਲਾਂ ਕਹੋ ਵੱਢ ਦੋਗੇ।
ਨਹੀਂ ਕਰਦੀ, ਤੂੰ ਕੇਰਾ ਜਾ, ਤੈਨੂੰ ਮੈਂ ਕੇਰਾ ਕਹਿਤਾ, ਵੱਡਿਆਂ ਦੀ ਗੱਲ ਨਹੀਂ ਮੋੜਦੇ ਹੁੰਦੇ।
ਮੈਂ ਤੁਹਾਡੀ ਗੱਲ ਨਹੀਂ ਮੋੜਦੀ, ਮੈਂ ਤੁਹਾਨੂੰ ਕਹੀ ਨਹੀਂ ਵੀ ਮੈਂ ਵਗ ਜੂੰਗੀ, ਕੋਈ ਗੱਲ ਨਹੀਂ। ਹਜੇ ਤੱਕ ਤਾਂ 2 ਵਜੇ ਨੇ, ਸਿਖਰ ਦੁਪਹਿਰੇ ਤੋਰ ਦੋਗੇ ਤੁਸੀਂ ਸਾਨੂੰ। ਫਿਰ ਜੇ ਕੁਝ ਦੁਖਣ ਸੁਖਣ ਲੱਗੇ, ਫਿਰ ਤੁਸੀਂ ਸਾਨੂੰ ਕਹੋਗੇ ਵੀ ਤੁਸੀਂ ਸਿਖਰ ਦੁਪਹਿਰੇ ਵਗ ਗਏ।
ਦਵਾਈ ਵੀ ਲਏਂਗੀ ਕਹਾਂ, ਡਾਕਟਰ ਨੇ ਵੀ ਮਿਲ ਜੇ।
2 ਵਜੇ ਤਾਂ ਤੁਹਾਨੂੰ ਪਤਾ ਹੀ ਹੈ ਰਿਸੈਸ ਟਾਈਮ ਹੁੰਦੀ ਆ, ਨਰਸਾਂ ਨੂੰ ਵੀ ਛੁੱਟੀ ਹੁੰਦੀ ਆ, 3 ਵਜੇ ਪੈਂਦੀਆਂ ਨੇ ਉਹ।
3 ਵਜੇ ਵਗ ਜੀ ਫਿਰ, ਗੱਲ ਕਿਉਂ ਪੈਣੀ ਆ?
ਫਿਰ ਕੋਈ ਗੱਲ ਨਹੀਂ ਕਰਨ, ਤੁਸੀਂ ਸੰਨੀ ਪਾਤੀ।
ਉਹ ਸੰਨੀ ਮੈਂ ਰਲਾਇਆ ਸੀਗਾ, ਤਾਂ ਹੀ ਮੈਂ ਇੱਥੇ ਆ ਕੇ ਬਹਿ ਗਿਆ ਸੀਗਾ। ਮੈਂ ਕਿਹਾ ਚੱਲ ਮੈਂ ਦੇਖ ਆਵਾਂ।
ਤੇ ਉਹ ਮਹਾਰਾਣੀ ਕਿੱਧਰ ਗਈ?
ਉਹ ਵੀ ਵਿਚਾਰੀ ਕੰਮ ਕਰੀ ਜਾਂਦੀ ਆ, ਭਾਂਡੇ ਮਾਂਜੀ ਜਾਂਦੀ ਸੀ।
ਮੰਮਾ, ਉਹਨੂੰ ਹੋਰ ਵੀ ਕੰਮ ਬਹੁਤ ਹੁੰਦੇ ਨੇ, ਸਾਰੇ ਕੰਮ ਹੁਣ ਉਹ ਥੋੜੇ ਕਰੀ ਜਾਣਗੇ। ਇਹ ਕੀ ਕਰਦੇ ਸੀ? ਇਹ ਵਿਹਲੇ ਸੀ, ਇਹਨਾਂ ਨੇ ਸੰਨੀ ਲਾਤੀ, ਫਿਰ ਕਿੱਡੀ ਕੁ ਗੱਲ ਹੋ ਗਈ।
ਤੁਸੀਂ ਦੋਨਾਂ ਜੀਆਂ ਨੇ ਉਹਦੀ ਹੱਥ ਕਰਾਉਣ ਦਾ ਠੇਕਾ ਹੀ ਲੈ ਲਿਆ।
ਨਹੀਂ ਮੰਮੀ, ਮੈਂ ਹੱਥ ਨਹੀਂ ਕਰਾਉਂਦੇ। ਉਹ ਵਿਚਾਰੀ ਸਾਰੇ ਦਿਨ ਪਾਣੀ ਨਾਲ ਪਾਣੀ ਹੋਈ ਰਹਿੰਦੀ, ਮਿੱਟੀ ਨਾਲ ਮਿੱਟੀ ਹੋਈ ਰਹਿੰਦੀ, ਕੋਈ ਐਵੇਂ ਥੋੜੀ ਸਰੀਕਾ ਥੋੜੀ ਆਪਾਂ ਨੂੰ ਉਹਦਾ।
ਤੇ ਕੰਮ ਕਰਨ ਵਾਸਤੇ ਲਿਆਂਦੀ ਆ, ਹੋਰ ਉਹਦੀ ਆਰਤੀ ਤਾਰਨੀ ਆ, ਕੰਮ ਤਾਂ ਕਰੂਗੀ।
ਫਿਰ ਮੈਂ ਕਰ ਲੈਂਦੀ ਆ ਕੰਮ, ਤੁਸੀਂ ਕਿਉਂ ਇੰਨਾ ਗੁੱਸਾ ਕਰਦੇ ਹੋ?
ਤੈਂ ਹੁਣ ਨਹੀਂ ਕਰਨਾ, 9 ਮਹੀਨੇ ਤੂੰ ਕੁਛ ਕਰਨਾ ਹੀ ਨਹੀਂ।
ਉਹ 9 ਮਹੀਨੇ ਕਿਹੜਾ ਕੀ ਹੁੰਦਾ ਦੱਸ, ਪਹਿਲਾਂ ਵਾਲੀਆਂ ਬੁੜੀਆਂ ਵੀ ਤਾਂ ਕੰਮ ਕਰਦੀਆਂ ਹੀ ਸੀਗੀਆਂ।
ਪਹਿਲਾਂ ਵਾਲੀਆਂ ਬੁੜੀਆਂ ਤੇ ਹੁਣ ਵਾਲੀਆਂ 'ਚ ਬੜਾ ਫਰਕ ਹੈ।
ਕੁਛ ਨਹੀਂ ਹੁੰਦਾ ਗਾ, ਉਹ ਤਾਂ ਸੋਨੇ ਵਹਿਮ ਹੈ, ਉਹ ਸੋਨੇ ਵਹਿਮ ਆ।
ਪਹਿਲਾਂ ਬੁੜੀਆਂ ਨਾਲ ਰਲ ਗਈਆਂ ਤੁਸੀਂ, ਉਹ ਤਾਂ ਲੈ ਕੇ ਕੰਮ ਕਰਨਾ, ਟੋਕਰਾ ਤੁਰ ਪੈਂਦੀਆਂ ਸੀ ਖੇਤ ਨੂੰ ਰੋਟੀ ਧਰ ਕੇ ਲੱਸੀ ਧਰ ਕੇ।
ਉਹ ਚੱਲ ਤੂੰ ਬਾਹਲਾ ਨਾ ਬੋਲਿਆ ਕਰ, ਤੂੰ ਬਹਿ ਜਾ, ਤੂੰ ਆਰਾਮਦਾਰੀ ਨਾਲ ਉਹਦੇ ਨਾਲ ਗੱਲਾਂ ਕਰ। ਅੱਜ ਉਹਦੇ ਬਾਪਿਆਂ ਨਾਲ ਤੂੰ ਉਹਦੇ ਨਾਲ ਪਿਆਰ ਨਾਲ ਗੱਲਾਂ ਕਰ।
ਬਹਿ ਜਾ 10 ਮਿੰਟ।
ਇਹ ਤਾਂ ਮੈਂ ਕਿ ਉਹਦੇ ਡੰਗ ਮਾਰੀ, ਪਿਆਰ ਨਾਲ ਹੀ ਕਹਿੰਦੀ ਹਾਂ।
ਉਹ ਮੈਂ ਕਦੋਂ ਕਿਹਾ ਤੂੰ ਡਾਂਗ ਮਾਰੀ?
ਨਾ ਬਹਿ ਜਾ, ਕੋਈ ਨਾ, ਵਗ ਜੂੰਗੀ। ਮੇਰੇ ਤਾਂ ਨਹੀਂ ਪਤਾ, ਮੈਂ ਤਾਂ ਨਾ ਹੀ ਜਾਵਾਂ, ਕੋਈ ਚੱਕਰ ਨਹੀਂ।
ਨਹੀਂ, ਤੂੰ ਕਿਹੜਾ ਜਾ ਆਪਦੀ ਭਰਜਾਈ ਕੋਲ ਜਾ।
ਕਰਨਾ ਆਪਾਂ ਦਵਾਈ ਲਿਆਉਂਦੇ ਆ, ਮੁੜ ਕੇ ਨਹੀਂ ਆਪਾਂ ਜਾਂਦੇ ਹੈਗੇ।
ਦਵਾਈ ਲਿਆ ਕੇ ਉਧਰ ਹੀ ਛੱਡੇਂਗੀ ਇਹਨੂੰ ਤੇਰਾ ਹਫਤੇ ਦਾ ਇਹਨੂੰ ਫਲ ਫਰੂਟ ਲੈ ਕੇ ਦੇ ਆਈ।
ਉਹ ਕੋਈ ਨਾ ਕੋਈ ਨਾ, ਫਲ ਫਰੂਟ ਤਾਂ ਲੈ ਜਾਵਾਂਗੇ।
ਹਾਂ, ਵੀ ਚਲੋ ਉੱਥੇ ਇਹਦੀ ਖਾਤਰਦਾਰੀ ਜ਼ਿਆਦੇ ਹੋ ਰਹੀ, ਹੁਣ ਇੱਥੇ ਕੰਮ ਵੀ ਜ਼ਿਆਦੇ ਆਪਣੇ ਘਰੇ।
ਉਹ ਕੰਮ ਤਾਂ ਭਾਬੀ ਕਰ ਲੈਂਦੀ ਆ, ਕੋਈ ਨਾ।
ਕੰਮ ਉਹ ਕੱਲੀ ਕਿੰਨੇ ਕੁ ਕਰ ਲੂ? ਮਾਲ ਪਸ਼ੂ ਦਾ ਵੀ ਕਰਨਾ, ਧਾਰ ਡੋਕੇ ਦਾ ਵੀ ਕਰਨਾ, ਫਿਰ ਇਹਦੀ ਵੀ ਦੇਖਭਾਲ ਕਰਨੀ ਆ।
ਕੋਈ ਨੀ ਮਾਂ, ਦੇਖਭਾਲ ਨੂੰ ਕਿਹੜਾ ਮੈਂ ਨਿਆਣੀ ਆ ਵੀ ਮੇਰੇ ਤੋਂ ਆਪਦੇ ਆਪ ਕੁਛ ਹੁੰਦਾ ਨਹੀਂ ਹੈਗਾ। ਸਾਰਾ ਕੁਛ ਤਾਂ ਮੈਂ ਕਰੇ ਨਹੀਂ, ਉੱਠ ਕੇ ਨਹਾ ਧੋ ਲੈਂਦੀ, ਹੋਰ ਮੈਂ ਕੀ ਕਰਨਾਗਾ? ਚਾਹ ਪਾਣੀ ਉਹ ਵੀ ਮੈਂ ਪੀ ਲੈਂਦੀ ਆਪੇ। ਜਿਹੜੇ ਤੁਸੀਂ ਮੂੰਹ 'ਚ ਬੁਰਕੀਆਂ ਪਾਉਣੀਆਂ ਹੁੰਦੀਆਂ ਮੇਰੇ।
ਤੂੰ ਨਹੀਂ ਮੰਨਦੀ ਅਮਨ ਜਮਾ, ਤੂੰ ਤਾਂ ਆਪ ਜਮਾ ਗੱਲ ਨਹੀਂ ਮੰਨਦੀ। ਤੈਨੂੰ ਐ ਤਾਂ ਹੈ ਨਹੀਂ ਵੀ ਮੇਰਾ ਫਾਇਦਾ ਕਰਦੀ ਹੈ ਮੇਰੀ ਮੰਮੀ, ਜਾਣਦੀ ਨਹੀਂ ਤੂੰ ਫਾਇਦੇ ਨੂੰ।
ਮੰਮਾ, ਮੈਨੂੰ ਪਤਾ ਤੁਸੀਂ ਮੇਰੇ ਫਾਇਦਾ ਕਰਦੇ, ਹੁਣ ਉਹਦਾ ਤਾਂ ਨਹੀਂ ਗਲ ਘੋਟਣਾ ਵਿਚਾਰੀ ਦਾ, ਉਹ ਕੀ ਕਹੂਗੀ?
ਉਹਨੇ ਉਹ ਕੁਛ ਨਹੀਂ ਕਹਿੰਦੀ, ਉਹ ਆਪਦਾ ਕੰਮ ਕਰੀ ਜਾਂਦੀ ਹੈ, ਕਰੀ ਜਾਣ ਦੇ।
ਫਿਰ ਉਹਨੂੰ ਸੀਰੀਆਂ ਵਾਂਗੂ ਕੰਮ ਥੋੜੀ ਕਰਾਈ ਜਾਣਾ ਵਿਚਾਰੀ ਤੋਂ, ਉਹ 'ਚ ਵੀ ਜਾਨ ਹੈ।
ਜਾਣਾ ਜਿੱਦੇ ਉਹ ਘਰ ਆਪਣੇ ਕੋਲ ਟਾਈਮ ਲਿਆ ਤਾਂ ਉਦੋਂ ਉਹਨੂੰ ਪਾ ਲਾਂਗੇ ਤੇ ਤੂੰ ਕਰਨੀ, ਉਹਨਾਂ ਚਿਰ ਤਾਂ ਤੂੰ ਉਹਨੂੰ ਕਰ ਲੈਣ ਦੇ।
ਚਲ ਕੋਈ ਨੀ ਕਰਨ, ਚਲ ਤੁਸੀਂ ਚਾਹ ਪਾਣੀ ਪੀ ਲਓ, ਭਾਬੀ ਨੇ ਕਰਤੀ ਹੋਣੀ ਹੈ ਚਾਹ, ਤੇ ਚਾਹ ਪੀ ਕੇ ਨਾ ਆਪਾਂ ਚੱਲਦੇ ਹਾਂ, ਦਵਾਈ ਲੈ ਕੇ ਆ ਕੇ ਮੁੜ ਕੇ ਘਰ ਹੀ ਆਵਾਂਗੇ।
ਮੈਂ ਚਾਹ ਬਣਾਉਣਾ।
ਮੈਂ ਨੀ ਜਾਂਦੀ ਹੈਗੀ ਪਿੰਡ ਹਜੇ।
ਜਾਂਦੀ ਕਿਉਂ ਨੀ ਤੂੰ? ਤੂੰ ਮੰਨਦੀ ਕੋਈ ਨਹੀਂ।
ਕੋਈ ਗੱਲ ਨੀ, ਤੁਸੀਂ ਮੈਨੂੰ ਵੀ ਘਰੋਂ ਕੱਢੋ ਕੱਢੋ ਕਰੀ ਜਾਂਦੇ ਹੁੰਦੇ ਹੋ।
ਕੋਈ ਘਰੋਂ ਨਹੀਂ ਕੱਢਦੀ ਮੈਂ, ਪਿਆਰ ਨਾਲ ਭੇਜਦੀ ਆਂ, ਪਿਆਰ ਨਾਲ ਜਾ।
ਕੋਈ ਨਾ, ਫਿਰ ਜਦੋਂ ਪੂਰਾ ਟਾਈਮ ਲੱਗੇ ਉਦੋਂ ਮੈਂ ਵਿਦਾ ਹੋ ਕੇ ਵਗ ਜੂ ਉੱਥੋਂ।
ਵੀ ਉਹ ਵਿਦਾ ਕਰਕੇ ਤਾਂ ਉਦੋਂ ਹੀ ਤੋਰੂ ਤੈਨੂੰ। ਹੁਣ ਕਹਿੰਦੀ ਹਫਤਾ ਖੰਡ ਲਾਇਆ, ਹੁਣ ਮੈਂ ਤੈਨੂੰ ਧੱਕੇ ਨਾਲ ਘਰੋਂ ਆਏ ਨਹੀਂ ਕੱਢਦੀ ਵੀ ਤੂੰ ਉੱਥੇ ਹੀ ਰਹੀਂ ਸਾਰੀ ਉਮਰ।
ਓਏ ਆਹੋ ਮਾਂ, ਇਹ ਵੀ ਸਹੀ ਕਹਿੰਦੀ ਆ, ਜਦੋਂ ਵਿਦਾ ਕਰਨ ਦਾ ਟਾਈਮ ਉਦੋਂ ਭੇਜ ਦਾਂਗੇ ਆਪਾਂ, ਇੰਨੇ ਟਾਈਮ ਪਹਿਲਾਂ ਭੇਜ ਕੇ ਕੀ ਕਰਨਾ?
ਵੇ ਉਦੋਂ ਭੇਜ ਦੇਂਗੇ, ਹੁਣ ਇਹਨੂੰ ਲਾਇਆ ਹੁੰਦੇ 4 ਦਿਨ ਆ ਜੂਗੀ।
ਮੰਮੀ, ਤੈਨੂੰ ਵੀ ਪਤਾ ਨਾ, ਉੱਥੇ ਮੇਰੀ ਭਰਜਾਈ ਇਕੱਲੀ ਆ, ਦੋ ਭਤੀਜੇ ਭਤੀਜੀਆਂ ਨੇ ਮੇਰੀਆਂ, ਕੀ ਉਹ ਮੈਨੂੰ ਸਾਂਭੂਗੀ ਵਿਚਾਰੀ ਕਿ ਜਵਾਕਾਂ ਨੂੰ ਸਾਂਭੂ? ਸਿਆਲ ਦਾ ਟਾਈਮ ਹੈ, ਤੁਸੀਂ ਆਪ ਹੀ ਦੇਖੋ।
ਬਸ ਤੂੰ ਨਹੀਂ ਮੰਨਣੀ, ਤੂੰ ਵੀ ਹੁਣ ਵੱਡੀ ਨਾਲ ਦੀ ਹੋ ਗਈ ਅੜੀ ਖੋਰ। ਮੈਨੂੰ ਕੀ ਆ, ਖਾਓ ਕਰਕੇ।
ਕਰਨ ਕੀ ਕਰੀਏ
ਇਹ ਤਾਂ ਇਹ ਮੂੰਹ ਬਣਾ ਕੇ ਲੰਘ ਜਾਂਦੀ ਆ।
ਇਹਨਾਂ ਨੂੰ ਹੁਣ, ਕੀ ਕਹੀਏ? ਆਪਣੇ ਤੋਂ ਵੱਡੇ ਆ, ਆਪ ਹੀ ਦੇਖਣ ਵੀ ਭਈ ਇਹਦੇ ਕਿਹੜਾ ਮਾਂ ਪਿਓ ਬੈਠਾ ਉੱਥੇ।
ਉਹੀ ਤਾਂ ਗੱਲ ਆ, ਗੱਲ ਨਹੀਂ ਨਾ ਸੁਣਦੀ ਇਹ ਕਿਸੇ ਦੀ।
ਭਾਵੇਂ ਦੀ ਉਹ ਮੈਨੂੰ ਉਹਦੇ ਧੀਆਂ ਵਾਂਗੂ ਰੱਖਦੀ ਆ, ਪਰ ਮੈਂ ਉਹਦੇ ਸਿਰ ਤੇ ਬੋਝ ਨਹੀਂ ਬਣਨਾ ਚਾਹੁੰਦੀ। ਅਗਲੀ ਕੀ ਕਹੂ, ਹਜੇ ਤੱਕ ਇੰਨਾ ਟਾਈਮ ਪਿਆਗਾ, ਮੈਂ 9 ਮਹੀਨੇ ਉੱਥੇ ਬੈਠੀ ਰਹੂੰਗੀ।
ਇਹ ਗੱਲ ਨਹੀਂ ਸੁਣਦੀ ਕਿਸੇ ਦੀ, ਕਿਸੇ ਦੀ ਮਜਬੂਰੀ ਨਹੀਂ ਸਮਝਦੀ, ਫਿਰ ਕਹਿ ਦੂਗੀ ਮੇਰੇ ਮੂਹਰੇ ਬੋਲਦੇ ਆ।
ਚਲੋ ਕੋਈ ਨੀ, ਚਲ ਆਪਾਂ ਜਾਏ ਨਰਸ ਕੋਲੇ, ਨਾਲੇ ਫਿਰ ਆ ਕੇ ਬੈਗ ਚੱਕ ਲਾਂਗੇ। ਚਲੋ।
ਹਜੇ ਤੱਕ ਨਹੀਂ ਆਈ, ਮੈਂ ਕਦੋਂ ਦੀ ਉਡੀਕੀ ਜਾਂਦੀ। ਹੁਣ ਤਾਂ ਵਧੀਆ ਖੁਸ਼ਖਬਰੀ ਵਾਲੀ ਗੱਲ ਆ, ਵਧੀਆ ਜਵਾਕੜੀ, ਸੌਖਾ ਹੋ ਜੂ ਜਵਾਕੜੀ ਨੂੰ। ਆ ਗਈ ਲੈ। ਸਤਿ ਸ਼੍ਰੀ ਅਕਾਲ, ਕਿਵੇਂ ਹੋ? ਠੀਕ ਹੈ?
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਕਿਵੇਂ ਹੋ?
ਠੀਕ ਹੈ, ਵਧੀਆ।
ਹੋਰ ਦੱਸੋ।
ਵਧੀਆ, ਬਸ ਤੁਸੀਂ ਦੱਸੋ। ਚੱਲ ਵਧੀਆ ਹੋ ਗਿਆ ਆ ਗਏ ਤੁਸੀਂ, ਮੈਂ ਤਾਂ ਬਾਹਲੇ ਚਿਰ ਦੀ ਉਡੀਕੀ ਜਾਂਦੀ ਸੀ ਤੁਹਾਨੂੰ।
ਕੀ ਕਰਾਂ ਭਾਬੀ, ਉਹਨੂੰ ਤਾਂ ਮੇਰਾ ਵੀ ਜੀ ਨਹੀਂ ਸੀ ਕਰਦਾ। ਮੈਨੂੰ ਵੀ ਪਤਾ ਹੁਣ ਆਪਣੇ ਵੀ ਛੋਟੇ ਨੇ ਬੱਚੇ ਹਨਾ, ਪਰ ਮੰਮੀ ਵੀ ਥੋੜਾ ਜਿਹਾ ਹਟੀ ਹੈਗੀ ਗੀ, ਉਹ ਕਹਿੰਦੇ ਤੁਸੀਂ ਉੱਥੇ ਹੀ ਜਾਓ।
ਚੱਲ ਕੋਈ ਨਾ, ਫਿਰ ਕੀ ਹੋ ਗਿਆ, ਤੇਰਾ ਆਪਦਾ ਘਰ ਆ, ਕਦੇ ਮਰਜ਼ੀ ਆ ਜਾ, ਆਉਣਾ ਤਾਂ ਹੈਗਾ ਹੀ ਆ।
ਹੈਗਾ ਤਾਂ ਆਪਦਾ ਘਰ ਆ, ਫਿਰ ਵੀ ਕਹਿੰਦੇ ਹੁੰਦੇ ਨੇ ਨਾ, ਧੀਆਂ ਤਾਂ ਆਪਦੇ ਘਰ ਹੀ ਸੋਹਣੀਆਂ ਲੱਗਦੀਆਂ ਨੇਗੀਆਂ।
ਚੱਲ ਕੋਈ ਨਾ, ਚਾਰ ਦਿਨ ਇੱਧਰ ਕੀ ਤੇ ਉੱਧਰ ਕੀ, ਜੇ ਉਹਨਾਂ ਨੇ ਕਹਿ ਤਾ ਫਿਰ ਕਿੱਡੀ ਕੁ ਵੱਡੀ ਗੱਲ ਆ।
ਕੁਛ ਥੋੜਾ ਜਿਹਾ ਨਾ ਮੰਮੀ ਨਾ ਵੱਡੀ ਦੀਦੀ ਨੂੰ ਹੀ ਬੋਲੀ ਜਾਂਦੇ ਰਹਿੰਦੇ ਨੇ, ਫਿਰ ਕੀ ਹੋ ਗਿਆ ਜੇ ਉਹਨਾਂ ਦੇ ਕੋਈ ਜਵਾਕ ਝੱਲਾ ਨਹੀਂ ਹੋਇਆ, ਬਸ ਤੇਰੇ ਜਵਾਕ ਨਹੀਂ ਹੋਇਆ, ਤੂੰ ਬਾਂਝ ਹੈ, ਤੂੰ ਐ ਹੈ, ਤੂੰ ਜੋ ਸੌ ਸੌ ਕੁਛ ਉਹਨੂੰ ਬੋਲੀ।
ਉਹ ਬੁੜੀਆਂ ਦੀ ਮੱਤੀ ਇਹੋ ਜਿਹੀ ਹੁੰਦੀ ਆ, ਜੇ ਇੱਕ ਨੂੰ ਹੋਣ ਵਾਲਾ ਫਿਰ ਉਹ ਕਰਨ ਲੱਗ ਜਾਂਦੀਆਂ, ਈਰਖਾ ਐਂ ਕਹਿੰਦੀਆਂ, ਇੱਕ ਦੂਜੇ ਦਾ ਪਰਛਾਵਾਂ ਨੀ ਪਾਉਂਦੇ, ਐਂ ਕਹਿੰਦੀ ਹੋਣਾ।
ਫਿਰ ਹਾਰ ਕੇ ਮੈਂ ਹਾਂ ਹੀ ਕਹਿੰਦੀ ਸੀ, ਕਹਿੰਦੀ ਇਹ ਤਾਂ ਪਰਛਾਵਾਂ ਨਹੀਂ ਪਾਉਣਾ ਹੈਗਾ। ਕਰਨਾ ਵੀ ਕਹਿੰਦਾ ਸੀ, ਕਹਿੰਦਾ ਅਮਨ ਨਾ ਜਾ ਤੂੰ ਰਹਿ ਪਾ ਕਹਿੰਦਾ। ਮੈਂ ਕਿਹਾ ਨਹੀਂ ਚੱਲ ਕੋਈ ਨੀ, ਜੇ ਮੰਮੀ ਕਹਿੰਦੇ ਫਿਰ ਵਗ ਜਾਂਦੇ ਆਂਗੇ।
ਉਹ ਤਾਂ ਬੋਲੀ ਜਾਂਦੀ ਰਹਿੰਦੀ ਆ ਸਾਰੀ ਦਿਹਾੜੀ ਭਾਬੀ ਨੂੰ।
ਅੱਛਾ, ਗਲਤ ਗੱਲ ਆ ਉਹਦੀ ਵੀ, ਉਹਨੂੰ ਵੀ ਸੋਚਣਾ ਚਾਹੀਦਾ ਨਾ, ਫਿਰ ਵੀ ਉਹ ਨੂੰਹ ਧੀ ਆ ਇਸ ਘਰ ਦੀ।
ਉਹ ਨਹੀਂ ਸੋਚਦੇ ਹੈਗੇ ਕਿ ਵੀ ਫਿਰ ਕੀ ਹੋ ਗਿਆ ਹਨਾ।
ਜੇ ਆਪਣੀ ਧੀ ਨਾਲ ਜਾ ਕੇ ਅੱਗੇ ਹੋਵੇ ਇਹ, ਆਪਾਂ ਨੂੰ ਕਿੰਨਾ ਦੁੱਖ ਲੱਗਦਾ ਨਾ।
ਹਾਂ, ਆਹੀ ਆਹੀ ਗੱਲਾਂ ਮੈਂ ਸਮਝਾਉਣੀ ਆ, ਮੈਂ ਕਿਹਾ ਮੰਮੀ ਵੀ ਜੇ ਇਹੀ ਗੱਲ ਦੀਦੀ ਨਾਲ ਹੋਈ ਹੋਵੇ ਤੂੰ ਐਂ ਕਰਦੀ ਫਿਰ ਉਹਨਾਂ ਨਾਲ ਵੀ।
ਕੋਈ ਨਾ, ਉਹ ਵਿਚਾਰੀ ਵਧੀਆ, ਵੀਰਪਾਲ ਦਾ ਸੁਭਾਅ ਵਧੀਆ, ਤੁਸੀਂ ਰਲ ਮਿਲ ਕੇ ਲੈ, ਮੰਮੀ ਨੂੰ ਕੀ ਕਹਿਣਾ।
ਨਹੀਂ ਭਾਬੀ, ਅਸੀਂ ਤਾਂ ਵਧੀਆ ਰਲ ਮਿਲ ਕੇ ਰਹਿੰਦੇ ਆਂਗੇ, ਜਿਵੇਂ ਦੀਦੀ ਕਹਿੰਦੇ ਨੇ ਮੈਂ ਉਵੇਂ ਹੀ ਕਰ ਲੈਂਦੀ ਹੁੰਦੀ
ਮੰਮੀ ਨੇ ਕਿਹੜਾ ਸਾਰੀ ਉਮਰ ਬੈਠੇ ਰਹਿਣਾ, ਬੁੜੀਆਂ ਦਾ ਦਿਮਾਗ ਹੀ ਇੰਨਾ ਕੁ ਹੁੰਦਾ, ਜਿੰਨੀ ਕੁ ਮੱਤ ਹੁੰਦੀ ਇੰਨੀ ਕੁ ਵਰਤ ਲੈਂਦੇ।
ਹਾਂ। ਅਸੀਂ ਤਾਂ
5 ਸਾਲ ਹੋ ਗਏ ਵਿਚਾਰੀ ਦੇ, ਉਹਦਾ ਕਿਹੜਾ ਜੀ ਨੀ ਕਰਦਾ।
ਘੱਟ ਹੀ ਬੋਲਦੇ ਆ ਅਸੀਂ ਤਾਂ ਮੰਮੀ ਦੀ ਗੱਲ ਨੂੰ ਤਾਂ ਜ਼ਿਆਦਾਤਰ ਤਾਂ ਮੈਂ ਦੀਦੀ ਨਾਲ ਹੀ ਰਾਏ ਮਸ਼ਵਰਾ ਕਰ ਲੈਂਦੀ ਹੁੰਦੀ ਹਾਂ। ਮੈਂ ਕਹਿੰਦੀ ਹਾਂ, ਦੀਦੀ ਕਿਵੇਂ ਕਰੀਏ ਕਿਵੇਂ ਨਾ ਕਰੀਏ ਹਨਾ।
ਹਾਂ ਚੱਲ ਵੱਡੀ ਆ ਫੇਰ ਵੀ ਹੱਕ ਹੀ ਆ ਭਾਈ ਉਹਨੂੰ ਪੁੱਛਣ ਦਾ ਵੀ।
ਕੀ ਹੁੰਦੀ ਆ, ਹਾਂ ਮੈਂ ਉਹਦੇ ਨਾਲ ਕਰ ਲੈਂਦੀ ਹਾਂ।
ਉਹ ਤਾਂ ਕੁਛ ਬੋਲਦੀ ਵੀ ਨਹੀਂ ਐ, ਵਧੀਆ ਰਹਿੰਦੀ ਆ, ਇਹਦੇ ਤੋਂ ਫਸਲਾ ਵਧੀਆ, ਇਹਨੂੰ ਚਾਹ ਪਾਣੀ ਫੜਾਉਂਦੀ ਆ, ਕੰਮ ਨਹੀਂ ਕਰਨ ਦਿੰਦੀ, ਇਹਨੂੰ ਕਹਿ ਦਿੰਦੀ ਆ ਰਹਿਣ ਦੇ ਵਿੱਚ ਮੈਂ ਆਪੇ ਹੀ ਕਰ ਲਊ।
ਚੱਲ ਕੋਈ ਨਾ, ਜਦੋਂ ਬੰਦਾ ਵੱਡਾ ਹੁੰਦਾ ਉਹਦਾ ਦਿਮਾਗ ਨਾ ਜਵਾਕਾਂ ਵਰਗਾ ਹੋ ਜਾਂਦਾ ਸੱਚ।
ਹੂੰ। ਉਹੀ ਤਾਂ ਗੱਲ ਆ, ਹੁਣ ਇਹੀ ਸੋਚੀ ਜਾਂਦੇ ਆ ਵੀ ਚੱਲ ਕੋਈ ਨੀ, ਜਦੋਂ ਇਹ ਬਜ਼ੁਰਗ ਹੋਏ ਜਦੋਂ ਇਹ ਤਾਂ ਜਵਾਕ।
ਹਾਂ ਤੇ ਉਹ ਤਾਂ ਜਵਾਕਾਂ ਵਰਗੀ ਹੋਈ ਆ ਉਹ ਵੀ, ਇਹ ਤਾਂ ਹੁਣ ਉਹਦੇ ਮਗਰ ਲੱਗ ਕੇ ਫਿਰ ਆਪਦੇ ਵੀ ਘਰ 'ਚ ਸਾਰੇ 'ਚ ਫਰਕ ਪੈਂਦਾ।
ਹਾਂ,
ਨਾਲੇ ਜਿੱਥੇ ਇਕੱਠ ਆ ਨਾ, ਉੱਥੇ ਇਕੱਠ ਵਰਗੀ ਰੀਸ ਨੀ, ਤੇਰੇ ਵਰਗੀ ਚਾਰ ਦਿਨ ਲਾ ਲਈ, ਜਦੋਂ ਨਿਖੜ ਗਈਆਂ ਫਿਰ ਕਿਸੇ ਪਾਸੇ ਹੋਇਆ ਵੀ ਨੀ ਜਾਇਆ ਕਰਨਾ।
ਉਹੀ ਤਾਂ ਗੱਲ ਆ, ਹੁਣ ਮੈਂ ਵੀ ਤਾਂ ਹੀ ਦੀਦੀ ਨੂੰ ਕੁਛ ਨੀ ਉੱਚਾ ਨੀਵਾਂ ਬੋਲਦੀ, ਮੈਂ ਕਹਿੰਦੀ ਹਾਂ ਨਹੀਂ ਹੁਣ ਤਾਂ ਮੈਨੂੰ ਔਖਾ ਹੋ ਹੈ।
ਜੇ ਕਿਸੇ ਟਾਈਮ ਦੇਖ ਬੋਲ ਵੀ ਪਵੇ ਤਾਂ ਵੀ ਚੁੱਪ ਕਰ ਜੇ, ਵੱਡੀ ਆ, ਸਿਆਣੀ ਆ ਉਹ,
ਬੋਲਦੇ ਤਾਂ ਉਹ ਮੈਨੂੰ ਆਪ ਹੀ ਨਹੀਂ ਹੈਗੇ, ਉਹ ਤਾਂ ਮੈਨੂੰ ਜਵਾਕਾਂ ਵਾਂਗੂ ਰੱਖਦੇ ਨੇ ਸਗੋਂ ਦੀ ਜੇ ਕਹਿੰਦੀ ਆ ਨਾ।
ਕਿਉਂਕਿ ਕਬੀਲਦਾਰੀ ਉਹਦੇ ਹੱਥ ਆਉਣ ਜਿੱਦਾਂ ਦੀ ਆਈ ਉਹ ਘਰ ਉਹਨੇ ਭਾਈ ਸੰਭਾਲਿਆਗਾ।
ਉਹ ਸ਼ੁਰੂ ਤੋਂ ਹੀ ਉਹਨੇ ਸਵਾਲ
ਹਾਂ।
ਹੁਣ ਚੱਲ ਇਹ ਆ ਵੀ ਹੁਣ ਇਹ ਨਾਲ ਰਲ ਮਿਲ ਕੇ ਸੰਭਲੀ ਜਾਊ, ਸਾਰਾ ਕੁਛ ਵਿੱਚ ਆਪੇ ਹੀ ਚੱਲੀ ਜਾਂਦਾ।
ਇਹਨੇ ਵੀ ਐਂ ਕਿਹਾ ਵੀ ਬਸ ਤੂੰ ਉਹਨੂੰ ਬਾਹਲਾ ਨਾ ਬੋਲਿਆ ਕਰੋ, ਉਹ ਤਾਂ ਕਿਸੇ ਨੂੰ ਨਹੀਂ ਬੋਲਦੀ ਵਿਚਾਰੀ।
ਚੱਲ ਕੁਛ ਨੀ ਹੁੰਦਾ, ਐਂ ਤਾਂ ਚੱਲੀ ਜਾਂਦਾ ਮਾੜਾ ਮੋਟਾ।
ਭਾਬੀ ਠੀਕ ਹੈ ਘਰੇ ਸਾਰੇ? ਤੇ ਵੀਰਾ ਕਿੱਧਰ ਵਗ ਗਿਆ, ਦਿਸਦਾ ਨੀ ਕਿਤੇ ਮੈਨੂੰ।
ਉਹ ਬਸ ਹੁਣ ਇਹ ਆਈ ਸੀ ਕੰਮ ਜੇ ਤੋਂ ਕੋਈ ਕੰਮ ਸੀ, ਕਿਸੇ ਦਾ ਫੋਨ ਆਇਆ, ਉੱਧਰ ਚਲੇ ਗਏ।
ਲੈ ਮੇਰਾ ਤਾਂ ਭਤੀਜਾ ਵੀ ਆ ਗਿਆ, ਉਹ ਹੁੰਦਾ ਤੁਰਿਆ।
ਹੋਰ ਸਕੂਲੋਂ ਆਇਆ ਸੀਗਾ।
ਆ ਜਾ ਪੁੱਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿਵੇਂ ਆ?
ਮੇਰਾ ਬੱਬੜਾ, ਠੀਕ ਆ। ਤੇਰੇ ਜੀ ਲੱਗ ਜਾਂਦਾ ਭੂਆ ਨੂੰ ਤੋਰ ਕੇ ਹੈ? ਹੋ।
ਆਪਾਂ ਤਾਂ ਸੱਚ ਗੱਲੀ ਲੱਗੇ ਰਹਿ ਗਏ, ਮੈਂ ਚਾਹ ਪਾਣੀ ਤੇ ਲਿਆਵਾਂ।
ਉਹ ਨਾ ਨਾ ਭੈਣੇ, ਚਾਹ ਪਾਣੀ ਤੁਸੀਂ ਬਾਅਦ ਚੋਂ ਬਣਾ ਲਿਓ, ਆ ਮੈਂ ਜਾਣਾ ਸੀਗਾ ਮਾੜਾ ਜਿਹਾ ਅਗਾਂਹ ਕੰਮ ਸੀਗਾ ਮੈਨੂੰ।
ਅੱਛਾ।
ਕੋਈ ਨਾ ਭਾਬੀ, ਚਾਹ ਤਾਂ ਵੀ ਪੀ ਕੇ ਹੀ ਆਇਆ ਸੀ, ਇਸ ਤੋਂ ਬਸ ਡਾਕਟਰ ਦਾ ਅਲਟਰਾਸਾਊਂਡ ਕਰਵਾ ਕੇ ਨਾ ਅਸੀਂ ਇੱਧਰ ਨੂੰ ਆ ਗਏ ਸੀਗੇ।
ਅੱਛਾ।
ਆ ਮੈਂ ਮੁੜਦਾ ਹੋਇਆ ਪੀ ਲੂੰਗਾ, ਚੱਲ ਕੋਈ ਨਾ।
ਹਾਂ ਕੋਈ ਗੱਲ ਨੀ, ਤੁਸੀਂ ਮੁੜਦੇ ਹੋਏ ਆ ਜਾਓ ਚੰਗਾ।
ਹਾਂ ਉਦੋਂ ਚੱਲ ਮੈਂ ਬਣਾ ਲੂੰ, ਹੁਣ ਤਾਂ ਲੱਗਦੇ ਤਾਂ 10 ਮਿੰਟ ਹੀ ਹੁਣ ਬਾਹਰ ਟਾਈਮ ਤਾਂ
ਹਾਂ ਠੀਕ
ਉਹ ਨਾ ਨਾ ਬਸ ਚਲੋ, ਆਉਂਦਾ ਹੋਇਆ ਆ ਜਾਊਗਾ।
ਲੱਗਣਾ ਨਹੀਂ ਸੀ।
ਚੰਗਾ ਜਾਇਓ।
ਚੱਲ ਚੱਲੋ ਫਿਰ ਮੈਂ ਜਾਨਾ।
ਠੀਕ ਹੈ ਚੰਗਾ, ਫੋਨ ਕਰ
ਜਾਂਦੇ ਜੀ, ਸਤਿ ਸ਼੍ਰੀ
ਠੀਕ ਹੈ ਠੀਕ ਹੈ,
ਲਿਓ ਨਾਲੇ ਚੰਗਾ ਮੈਨੂੰ।
ਹਾਂਜੀ।
ਠੀਕ ਹੈ ਜੀ, ਚਲੋ ਆਪਾਂ ਅੰਦਰ ਚਲੀਏ। ਚਲੋ ਦੀਦੀ ਨੂੰ ਵੀ ਬੁਲਾ ਲਾ ਨਾਲੇ।
ਚਲੋ ਚੱਲੀਏ ਅੰਦਰ।
ਆਏ।
ਮੈਂ ਵੀ ਨਾ ਗੋਹਾ ਗੋਹਾ ਸੁੱਟ ਕੇ ਤੇ ਉਧਰ ਦਾਲ ਸਬਜ਼ੀ ਦਾ ਕਰਾਂ, ਕੱਲੇ ਮੰਮੀ ਵੀ ਤਾਂ ਔਖੇ ਹੁੰਦੇ ਹੋਣਗੇ। ਚੱਲ ਵਧੀਆ ਹੋ ਗਿਆ, ਰਮਨ ਤਾਂ ਵਿਚਾਰੀ ਚਲੀ ਗਈ, ਚੱਲ 4 ਦਿਨ ਲਾ ਆਊਗੀ ਪੇਕੇ। ਹੋਰ ਵਿਚਾਰੀ ਦਾ ਕੀ ਆ, ਇੱਥੇ ਤਾਂ ਮੈਥੋਂ ਉਹਦੀ ਵਿਚਾਰੀ ਦੀ ਦੇਖਭਾਲ ਵੀ ਨੀ ਚੱਜ ਨਾਲ ਹੁੰਦੀ।
ਮੈਂ ਠੀਕ ਜੁਲ ਜੁਲ ਕਰੀ ਜਾਈ, ਹੋਰ ਵੀ ਕੰਮ ਬਥੇਰੇ ਆ।
ਮੰਮੀ ਲੱਗੀ ਮੈਂ ਜੁੱਲ ਜੁੱਲ ਕਰਦੀ, ਮੈਂ ਤਾਂ ਫਟਾਫਟ ਸੁੰਭਰੀ ਜਾਂਦੀ ਹਾਂ, ਮੈਂ ਤਾਂ ਅੱਗੇ ਸੋਚੀ ਜਾਂਦੀ ਹਾਂ ਵੀ ਉਧਰ ਦਾਲ ਪਾਣੀ ਦਾ ਵੀ ਤਾਂ ਕਰਨਾਗਾ।
ਕੰਮ ਤਾਂ ਬਥੇਰੇ ਪਏ ਆ, ਇੱਥੇ ਹੀ ਫਿਰਦੀਆਂ, ਕੋਈ ਫੋਸ ਨਹੀਂ ਟਾਲਿਆ, ਸਾਰੇ ਵੜਤੇ ਉਹਨਾਂ ਨੇ। ਇੱਕ ਆਹ ਮਾਂਜਾ ਦਿਸ ਗਿਆ ਹੱਥ 'ਚ।
ਆ ਮੈਨੂੰ ਆਇਆ ਵੀ ਬਸ ਮਾਂਜੇ ਨਾਲ ਹੀ ਇਕੱਠੇ ਕਰਕੇ ਬਸ ਫਿਰ ਉਦੋਂ ਬਾਅਦ ਮੈਂ ਸਿੱਟ ਦੂੰਗੀ ਫਟਾਫਟ, ਕਿਹੜਾ ਦੂਰ ਜਾਣਾ ਗਾ, ਘਰੇ ਤਾਂ ਰੂੜੀ ਹੈਗੀ।
ਦੂਰ ਤਾਂ ਨਹੀਂ ਜਾਣਾ ਤੇ ਨਾ ਉਹ ਕੋਈ ਫੋਨ ਫੂਨ ਆਇਆ ਹੁਣ ਨਾ, ਐਡੇ ਐਡੇ ਛੱਤਰ ਜੀ ਆਪ ਹੀ ਚੱਕੀ ਫਿਰਦੀਆਂ, ਮੈਨੂੰ ਕਿਹੜਾ ਦੱਸ ਦਿੰਗਾ।
ਮੈਨੂੰ ਤਾਂ ਕਿਸੇ ਦਾ ਫੋਨ ਨਹੀਂ ਆਇਆ, ਬਾਕੀ ਫੋਨ ਵੀ ਉਹ ਵਿਹੜੇ 'ਚ ਹੀ ਪਿਆ ਗਾ, ਜੇ ਆਊਗਾ ਤਾਂ ਤੁਹਾਨੂੰ ਸੁਣ ਜੂਗਾ, ਤੁਸੀਂ ਚੱਕ ਲਿਓ। ਮੇਰੇ ਨਾਲ ਤਾਂ ਗੱਲ ਹੀ ਨਹੀਂ ਹੋਈਗੀ।
ਮੇਰੇ ਨਾਲ ਤਾਂ ਕਦੋਂ ਗੱਲ ਕਰਦੀ ਆ ਉਹ, ਗੱਲ ਤਾਂ ਤੇਰੇ ਨਾਲ ਹੀ ਕਰੂ, ਮੇਰੇ ਕੋਲ ਕੀ ਫੋਨ ਆ ਮੇਰੇ ਨਾਲ ਗੱਲ ਕਰ ਲੂਗੀ।
ਲੈ ਮੰਮੀ, ਘਰ ਦੇ ਵਿੱਚ ਫੋਨ ਹੈਗਾ, ਫਿਰ ਕੀ ਹੋ ਗਿਆ? ਜਿਹੜਾ ਮਰਜ਼ੀ ਫੋਨ ਲਾਵੇ ਤੁਸੀਂ ਚੱਕ ਸਕਦੇ ਹੋ। ਮੈਂ ਕਦੋਂ ਤੁਹਾਨੂੰ ਰੋਕਿਆ ਵੀ ਤੁਸੀਂ ਫੋਨ ਨਾ ਮੇਰਾ ਚੱਕਿਆ ਕਰੋ?
ਮਿੱਠੀਆਂ ਗੋਲੀਆਂ ਤਾਂ ਬਥੇਰੀਆਂ ਦੇ ਦਿੰਨੀ ਆ।
ਮੰਮੀ, ਕੀ ਮੈਂ ਤੁਹਾਨੂੰ ਮਿੱਠੀਆਂ ਗੋਲੀਆਂ ਦਿੱਤੀਆਂ? ਤੁਸੀਂ ਐਵੇਂ ਮੇਰੇ ਨਾਲ ਲੜੀ ਜਾਂਦੇ ਰਹਿੰਦੇ ਹੋ ਬਿਨਾਂ ਗੱਲ ਤੋਂ।
ਆਹ ਮੰਮੀ ਦਾ ਦਿਮਾਗ ਹੱਲ ਰਿਹਾ ਤੇਰੇ ਨਾਲ ਲੜਨ ਨੂੰ।
ਇਹ ਕੋਈ ਗੱਲ ਹੈਗੀ? ਹੋਰ ਕੀ ਹੈ, ਤੁਸੀਂ ਐਵੇਂ ਮੈਨੂੰ ਤਾਨੇ ਮਿਹਣੇ ਮਾਰੀ ਜਾਂਦੇ ਹੋ। ਇੱਕ ਤਾਂ ਵਿਚਾਰੀ ਜਵਾਕੜੀ ਨੂੰ ਉਹ ਪਹਿਲਾਂ ਮੈਨੂੰ ਤਾਂ ਫਿਕਰ ਹੋਇਆ ਪਿਆ ਵੀ ਲੈ ਉੱਥੇ ਬਾਗੀ, ਉੱਥੇ ਉਹਨੂੰ ਵਿਚਾਰੀ ਨੂੰ ਹੁਣ ਔਖਾ ਹੋ ਜਾਊਗਾ, ਉਹਦੀ ਭਰਜਾਈ ਵੀ ਤਾਂ ਕੱਲੀ ਹੈਗੀ।
ਕੱਲੀ ਨੂੰ ਉਹ ਉੱਥੇ ਕੀ ਮੰਗਦੀ ਐ? ਚੰਗਾ ਤਾਂ ਟਾਲੀ ਐ, 4 ਦਿਨ ਬਾਗੀ ਮੈਂ ਉਹਦੇ ਉੱਤੇ ਨੱਚੀ ਜਾਨੀ ਆ।
ਲੈ ਨੱਚਣ ਨੂੰ ਮੈਂ ਉਹਨੂੰ ਕੀ ਕਹਿੰਦੀ ਆ? ਮੈਂ ਤਾਂ ਵਿਚਾਰੀ ਨੂੰ ਕੁਛ ਕਹਿੰਦੀ ਨਹੀਂ। ਮੈਨੂੰ ਆਇਆ ਵੀ ਚੱਲ ਮੈਂ ਉਹਦੀ ਚਾਰ ਦਿਨ ਸੇਵਾ ਕਰ ਲੂੰਗੀ, ਚੰਗਾ ਖਾ ਪੀ ਲਊਗੀ ਵਿਚਾਰੀ, ਇਹ ਪਹਿਲਾਂ ਹੀ ਕਮਜ਼ੋਰ ਹੈਗੀ ਇੰਨੀ।
ਆਪੇ ਉਹਦੀ ਭਰਜਾਈ ਕੋਲੇ ਕਿਹੜਾ ਕੁਛ ਹੈ ਨਹੀਂ, ਸਾਰਾ ਕੁਛ ਹੀ ਖਵਾਊ ਪਿਆਊਗੀ। ਤੂੰ ਜ਼ਿਆਦਾ ਖਵਾਵੇਂਗੀ? ਤੂੰ ਤਾਂ ਉੱਤੋਂ ਦੀ ਉਹ ਡਿੱਗਦੀ ਆ।
ਚੱਲ ਮੰਮੀ, ਤੁਹਾਡੀ ਮਰਜ਼ੀ ਆ,
ਉਧਰ ਵੀ ਆ ਕੇ ਕੰਮ ਕਰ ਲੈ, ਹੁਣ ਇੱਥੇ ਨਾ ਪੈਰ ਮਾਰੀ ਜਾ।
ਕੋਈ ਗੱਲ ਨਹੀਂ, ਮੈਂ ਕਰ ਲੈਂਦੀ ਆ। ਮੰਮੀ ਵੀ ਨਾ ਸਾਰਾ ਦਿਨ ਮੇਰੇ 'ਚ ਹੀ ਕਸੂਰ ਕੱਢਦੀ ਰਹਿੰਦੀ ਆ ਵੀ ਮੈਂ ਇਹੋ ਜਿਹਾ ਕੀ ਮਾੜਾ ਕਰਤਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ ਵੀ ਐਂ ਕਾਹਤੋਂ ਕਰਦੀ ਆ ਮੇਰੇ ਨਾਲ। ਮੈਂ ਤਾਂ ਜਿਹਦਾ ਚੰਗਾ ਕਰਦੀ ਆ, ਮੇਰਾ ਤਾਂ ਉਹੀ ਬੈਰੀ ਬਣ ਜਾਂਦਾ। ਹੁਣ ਮਾਂ ਆ ਗਈ, ਇਹ ਵੀ ਪਤਾ ਨਹੀਂ ਕਦੋਂ ਆਉਣਗੇ। 2 ਦਿਨ ਕਹਿ ਕੇ ਗਏ ਸੀ, 3-4 ਦਿਨ ਹੋ ਗਏ, ਹਜੇ ਤੱਕ ਨਹੀਂ ਆਏ ਹੈਗੇ। ਜੇ ਹੁਣ ਮੈਂ ਆਹ ਪਤਾ ਨਹੀਂ ਕਿਹਦਾ ਫੋਨ ਆ ਗਿਆ। ਚੱਲ ਉਹ ਤਾਂ ਮੰਮੀ ਵੀ ਫਿਰਦੀ ਆ, ਜੇ ਮੰਮੀ ਨੇ ਚੱਕਣਾ ਹੋਊਗਾ ਚੱਕ, ਪਰ ਕਾਹਨੂੰ ਉਹਨੇ ਗੁੱਸੇ 'ਚ ਕਾਹਨੂੰ ਮੇਰਾ ਫੋਨ ਚੱਕਣਾ, ਮੈਂ ਹੀ ਜਾ ਕੇ ਚੱਕਦੀ ਆ। ਲੈ ਹੁਣ ਮਾਂ ਨੂੰ ਆਏ ਨਹੀਂ ਹੈਗਾ ਵੀ ਫੋਨ ਚੱਕ ਲਾ। ਅਮਨ ਦਾ ਫੋਨ। ਹੈਲੋ,
ਹਾਂਜੀ ਦੀਦੀ, ਕਿਵੇਂ ਹੋ?
ਹਾਂ ਵਧੀਆ ਵਧੀਆ, ਠੀਕ ਆ। ਤੂੰ ਦੱਸ ਅਮਨ ਕਿਵੇਂ ਆ?
ਠੀਕ ਠਾਕ ਆ, ਕੀ ਕਰਦੇ ਸੀ?
ਉਹ ਕੁਛ ਨੀ ਕਰਦੀ, ਬਸ ਮੈਂ ਤਾਂ ਨਾ ਗੋਹਾ ਜਿਹਾ ਸਿੱਟੀ ਜਾਂਦੀ ਸੀ। ਤੂੰ ਦੱਸ ਕਿਵੇਂ ਆ, ਠੀਕ ਆ?
ਹਾਂ ਦੀਦੀ, ਮੈਂ ਠੀਕ ਹਾਂ। ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਗੱਲ ਤਾਂ ਕੋਈ ਗੱਲ ਨੀ ਕਰ ਲਈ। ਤੇ ਹੋਰ ਦੱਸ ਤੇਰੀ ਭਰਜਾਈ ਕਿਵੇਂ ਆ, ਠੀਕ ਆ?
ਹਾਂ ਹਾਂ, ਭਰਜਾਈ ਸਾਰੇ ਵਧੀਆ ਠੀਕ ਠਾਕ ਨੇ। ਮੰਮਾ ਕਿੱਥੇ ਨੇ?
ਮੰਮੀ ਤਾਂ ਬਸ ਤੈਨੂੰ ਪਤਾ ਰਸੋਈ 'ਚ ਫਿਰਦੇ ਹੋਣਗੇ ਕੰਮ ਕੁੰਮ ਕਰਦੇ। ਮੈਂ ਤਾਂ ਅੱਗੇ ਪੁੱਛੀ ਜਾਂਦੀ ਸੀ, ਕਹਿੰਦੀ ਭਾਈ ਅਮਨ ਦਾ ਫੋਨ ਆਇਆ? ਮੈਂ ਕਿਹਾ ਵੀ ਮੈਨੂੰ ਤਾਂ ਕੋਈ ਫੋਨ ਨਹੀਂ ਆਇਆ। ਚੱਲ ਵਧੀਆ ਹੋ ਗਿਆ ਤਾਂ ਤੂੰ ਫੋਨ ਕਰ ਲਿਆ। ਕੁੜੇ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਤੂੰ ਅਲਟਰਾਸਾਊਂਡ ਕਰਾਈ ਸੀ, ਕਿਵੇਂ ਆ, ਸਾਰਾ ਠੀਕ ਠਾਕ ਆ? ਸਾਨੂੰ ਤਾਂ ਫਿਕਰ ਲੱਗਿਆ ਪਿਆ ਸੀਗਾ।
ਹਾਂ ਠੀਕ ਹੈ, ਅਲਟਰਾਸਾਊਂਡ ਵੀ ਅਸੀਂ ਕਰਵਾ ਲਈ ਸੀ। ਪਹਿਲਾਂ ਮੇਰੇ ਨਾਲ ਤੁਸੀਂ ਵਾਅਦਾ ਕਰੋ ਵੀ ਤੁਸੀਂ ਮੈਨੂੰ ਗੱਲ ਹੈ ਜਿਹੜੀ ਦੱਸੋ, ਮੈਂ ਤੁਹਾਨੂੰ ਕਿਸੇ ਕੋਲੇ ਦੱਸੂਗੀ ਤਾਂ ਨਹੀਂ।
ਅੱਛਾ ਕੀ? ਓਹੋ ਮੇਰੀ ਗੱਲ ਤਾਂ ਸੁਣੋ, ਉਹ ਤਾਂ ਕੋਈ ਗੱਲ ਨਹੀਂ, ਵਾਅਦਾ ਤਾਂ ਮੈਂ ਤੇਰੇ ਨਾਲ ਕਰ ਲੂੰਗੀ। ਨਾਲੇ ਮੇਰੀ ਗੱਲ ਸੁਣ, ਅੱਗੇ ਕਿਹੜਾ ਮੈਂ ਤੇਰੇ ਨਾਲ ਕੋਈ ਗੱਲ ਕਰੀ ਆ ਜਾਂ ਵੀ ਮਾਂ ਨਾਲ ਮੈਂ ਕੋਈ ਗੱਲ ਕਰੀ ਆ ਜਿਹੜੀ ਤੂੰ ਮੇਰੇ ਨਾਲ ਕੋਈ ਗੱਲ ਸਾਂਝੀ ਕਰ ਲੈਣੀ ਆ? ਤੂੰ ਮੈਨੂੰ ਐਂ ਦੱਸ, ਉਹ ਕੋਈ ਫਿਕਰ ਵਾਲੀ ਗੱਲ ਤਾਂ ਨਹੀਂ ਹੈਗੀ? ਅਲਟਰਾਸਾਊਂਡ 'ਚ ਸਭ ਕੁਝ ਠੀਕ ਆਇਆ?
ਹਾਂ ਹਾਂ, ਬਾਕੀ ਤਾਂ ਸਾਰਾ ਕੁਝ ਠੀਕ ਹੈ। ਉਹ ਨਾ ਡਾਕਟਰ ਨੇ ਅਲਟਰਾਸਾਊਂਡ ਦੇ ਵਿੱਚ ਮੈਨੂੰ ਕੁੜੀ ਦੱਸਤਾ।
ਕੀ ਕੁੜੀ?
ਹਾਂ ਹਾਂ।
ਨਹੀਂ, ਕੀ ਹੋ ਗਿਆ?
ਆ।